ਸਾਰੇ ਆਫੀਸਰ ਸਾਹਿਬਾਨ, ਵੱਖ-ਵੱਖ ਮਹਿਕਮਿਆਂ ਦੇ ਆਫੀਸਰ ਸਾਹਿਬਾਨ, ਪੰਜਾਬੀ ਦਾ ਨਾਮ ਪੂਰੀ ਦੁਨੀਆ ਦੇ ਵਿੱਚ ਆਪਣੀ ਕਲਮ ਰਾਹੀਂ ਪੂਰੀ ਦੁਨੀਆ ਨੂੰ ਕਈ ਦਹਾਕਿਆਂ ਤੋਂ ਆਪਣੇ ਗੀਤਾਂ ਰਾਹੀਂ, ਆਪਣੇ ਸ਼ਬਦਾਂ ਰਾਹੀਂ ਮਨਮੋਹਣ ਵਾਲੇ ਬਾਬੂ ਸਿੰਘ ਮਾਨ, ਜਿਨ੍ਹਾਂ ਨੂੰ ਆਪਾਂ ਮਾਨ ਮਰਾੜਾਂ ਵਾਲੇ ਦੇ ਨਾਂ ਤੇ ਜਾਣਦੇ ਹਾਂ, ਤੇ ਪੰਜਾਬੀ ਬੋਲੀ ਨੂੰ, ਪੰਜਾਬੀ ਗੀਤਾਂ ਨੂੰ ਬਾਲੀਵੁੱਡ ਦੇ ਵਿੱਚ ਇੱਕ ਬਹੁਤ ਵੱਡਾ ਮੁਕਾਮ ਦਿਵਾਉਣ ਵਾਲੇ, ਚੱਕ ਦੇ ਇੰਡੀਆ ਤੋਂ ਲੈ ਕੇ ਜੈ ਹੋ ਤੱਕ, ਜਿੱਥੇ ਆਸਕਰ ਅਵਾਰਡਾਂ ਤੱਕ ਪਹੁੰਚੀਆਂ ਗੱਲਾਂ, ਇੱਕ ਐਸੀ ਆਵਾਜ਼ ਲੱਗਦਾ ਸਰਸਵਤੀ ਆਪ ਵਾਸ ਕਰ ਰਹੀ ਹੈ, ਮੇਰਾ ਵੀਰ ਸੁਖਵਿੰਦਰ, ਜਿਨ੍ਹਾਂ ਨੂੰ ਤੁਸੀਂ ਅੱਜ ਉਹ ਕੁਦਰਤੀ ਅੱਜ ਘਰੇ ਆਏ ਹੋਏ ਸੀਗੇ ਮਿਲਣ। ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਤੁਹਾਨੂੰ ਅੱਜ ਇੱਕ ਜਗ੍ਹਾ ਤੇ ਲੈ ਕੇ ਜਾਂਦੇ ਹਾਂ ਜਿੱਥੇ ਤੁਹਾਨੂੰ ਨੌਜਵਾਨ ਮੁੰਡੇ ਕੁੜੀਆਂ ਮਿਲਣਗੇ, ਜਿਨ੍ਹਾਂ ਦੀਆਂ ਅੱਖਾਂ ਜਿਹੜੀਆਂ ਨੇ ਉਹ ਖੁਸ਼ੀ ਦੇ ਅੱਥਰੂਆਂ ਨਾਲ ਨਮ ਹੋਣਗੀਆਂ। ਗਮੀ ਦੇ ਬਹੁਤ ਹੋ ਗਏ, ਹੁਣ ਗਮੀ ਛੱਡ ਦਈਏ ਆਪਾਂ। ਇਸ ਤਰ੍ਹਾਂ ਦੇ ਤਾਂ ਫੰਕਸ਼ਨ ਹੀ ਹੋਣੋਂ ਖਤਮ ਹੋ ਗਏ ਸੀਗੇ। ਇਸ ਤਰ੍ਹਾਂ ਦਾ ਪ੍ਰੋਗਰਾਮ ਪਹਿਲਾਂ ਕਦੋਂ ਹੁੰਦੇ ਸੀਗੇ? ਦਿੱਤੀਆਂ ਹੀ ਨੌਕਰੀਆਂ ਉਹਨਾਂ ਨੇ। ਸਾਰਿਆਂ ਦਾ ਮੈਂ ਪਹਿਲਾਂ ਤੁਹਾਡਾ ਸਾਰਿਆਂ ਦਾ, ਤੁਹਾਡੇ ਦੋਸਤਾਂ ਦਾ, ਮਿੱਤਰਾਂ ਦਾ, ਤੁਹਾਡੇ ਮਾਪਿਆਂ ਦਾ ਸਭ ਤੋਂ ਪਹਿਲਾਂ ਬਹੁਤ ਬਹੁਤ ਧੰਨਵਾਦ ਕਰਦਾ। ਨਮਸਕਾਰ, ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਾਤਰ ਸਾਹਿਬ ਨੇ ਲਿਖਿਆ ਕਿ ਕੀ ਹੋਇਆ ਜੇ ਪੱਤਝੜ ਆਈ, ਤੂੰ ਅਗਲੀ ਰੁੱਤ ਵਿੱਚ ਯਕੀਨ ਰੱਖੀਂ, ਮੈਂ ਲੱਭ ਕੇ ਲਿਆਉਣਾ ਕਿਤੋਂ ਕਲਮਾਂ, ਤੂੰ ਫੁੱਲਾਂ ਜੋਗੀ ਜ਼ਮੀਨ ਰੱਖੀਂ। ਕਲਮੇ ਲੱਭ ਲਾਂਗੇ। ਮੈਂ ਤੁਹਾਨੂੰ ਇਹ ਕਿਹਾ ਸੀਗਾ ਜਦੋਂ ਮੈਂ ਮੁੱਖ ਮੰਤਰੀ ਦੇ ਤੌਰ ਤੇ ਸਹੁੰ ਚੁੱਕੀ ਸੀ ਖਟਕੜ ਕਲਾਂ ਸ਼ਹੀਦ ਆਜ਼ਮ ਦੇ ਪਿੰਡ, ਕਿ ਕਲਮੇ ਆਪਾਂ ਲੱਭ ਲਾਂਗੇ, ਤੁਸੀਂ ਜ਼ਮੀਨ ਰੱਖਿਓ ਬਸ ਥੋੜ੍ਹੀ ਜਿਹੀ ਫੁੱਲਾਂ ਜੋਗੀ, ਫੁੱਲ ਇੱਥੇ ਹੀ ਉਗਾਵਾਂਗੇ ਆਪਾਂ, ਗਿੱਧੇ ਭੰਗੜੇ ਇੱਥੇ ਹੀ ਪੈਣਗੇ, ਆਪਾਂ ਛੱਡ ਕੇ ਨਹੀਂ ਜਾਣਾ ਆਪਣਾ ਮੁਲਕ। ਇਹੋ ਜਿਹੀ ਧਰਤੀ ਦੁਨੀਆ 'ਚ ਕਿਤੇ ਇਹੋ ਜਿਹੀ ਧਰਤੀ ਹੈ ਨਹੀਂ। ਦੁਨੀਆ ਘੁੰਮ ਲਈ, ਨਿਊਜ਼ੀਲੈਂਡ ਤੋਂ ਲੈ ਕੇ ਕੈਲੀਫੋਰਨੀਆ ਤੱਕ ਕਈ ਵਾਰੀ ਦੁਨੀਆ ਘੁੰਮ ਲਈ ਮੈਂ ਸ਼ੋਅ ਸ਼ੂ ਕਰਨ ਦੇ ਸਿਲਸਿਲੇ। ਇਹੋ ਜਿਹੀ ਧਰਤੀ ਨਹੀਂ ਲੱਭਦੀ ਜੀ ਜਿਹੜੀ ਡੇਢ ਸੌ ਮਣ ਦਾਣੇ ਪੈਦਾ ਕਰ ਦਿੰਦੀ ਹੈ ਇੱਕ ਸਾਲ 'ਚ, ਨੱਬੇ ਮਣ ਝੋਨਾ, ਸੱਠ ਮਣ ਕਣਕ। ਕੋਈ ਦੁਨੀਆ ਦੀ ਧਰਤੀ ਡੇਢ ਸੌ ਮਣ ਦਾਣੇ ਪੈਦਾ ਨਹੀਂ ਕਰਦੀ। ਉਹ ਧਰਤੀ ਜਿੱਥੇ ਬਾਬੇ ਨਾਨਕ ਨੇ ਰਬਾਬ ਛੇੜ ਕੇ ਬਾਣੀ ਉਚਰੀ ਹੋਵੇ, ਉਹ ਧਰਤੀ ਜਿੱਥੇ ਸ਼ਹੀਦ ਆਜ਼ਮ ਭਗਤ ਸਿੰਘ ਹੋਰਾਂ ਦੀ ਚਰਨ ਛੋਹ ਪ੍ਰਾਪਤ ਹੋਵੇ, ਉਹ ਧਰਤੀ ਜਿੱਥੇ ਕਰਤਾਰ ਸਿੰਘ ਸਰਾਭੇ ਵਰਗੇ ਬਰਕਲੇ ਯੂਨੀਵਰਸਿਟੀ 'ਚ ਪਾਇਲਟ ਦਾ ਕੋਰਸ ਕਰਕੇ ਸਾਢੇ ਤਿੰਨ ਸੌ ਏਕੜ ਦਾ ਮਾਲਕ, ਜ਼ੀਰੋਆਂ ਲਿਖਦੀਆਂ ਜ਼ੀਰੋਆਂ ਲਿਖਣੀਆਂ ਭੁੱਲ ਜਾਓਗੇ ਜਿੰਨੀ ਕੀਮਤ ਉਹਦੀ ਜ਼ਮੀਨ ਦੀ ਅੱਜ ਹੈ, ਸਰਾਭੇ ਪਿੰਡ 'ਚ ਉੱਨੀ ਸਾਲ ਦੀ ਉਮਰ 'ਚ ਫਾਂਸੀਆਂ ਚੜ੍ਹ ਗਏ। ਉਹ ਧਰਤੀਆਂ ਛੱਡ ਕੇ ਆਪਾਂ ਭੱਜੀ ਜਾਂਦੇ ਹਾਂ, ਜਾਂਦੇ ਕਿਹਦੇ ਕੋਲੇ? ਉਹਨਾਂ ਕੋਲ ਹੀ ਜਿਨ੍ਹਾਂ ਨੂੰ ਕੱਢਣ ਵਾਸਤੇ ਉਹ ਮਰੀ ਗਏ। ਫਿਰ ਕੀ ਖੱਟ ਲਿਆ ਜੀ? ਕੀ ਖੱਟ ਲਿਆ ਫਿਰ? ਫਿਰ ਉਹਨਾਂ ਨੂੰ ਹੀ ਜਿਉਂਦੇ ਰੱਖ ਲੈਂਦੇ, ਉਹ ਵੀ ਨੱਬੇ ਨੱਬੇ ਸਾਲ ਦੀ ਉਮਰ ਭੋਗ ਲੈਂਦੇ ਯਾਰ, ਜੇ ਉਹਨਾਂ ਕੋਲ ਹੀ ਜਾਣਾ ਸੀ।
ਸੋ ਇਹ ਮੇਰੇ ਦਿਲ 'ਚ ਬਹੁਤ ਦਰਦ ਰਹਿੰਦਾ ਸੀ ਜਦੋਂ ਕਾਮੇਡੀ ਦੇ ਵਿੱਚ ਵੀ ਮੈਂ ਕਰਦਾ ਸੀ ਵੀ ਯਾਰ ਉੱਥੇ ਹੀ ਜਾਈ ਜਾਂਦੇ ਓਏ ਜਿਨ੍ਹਾਂ ਨੂੰ ਕੱਢਣ ਲਈ ਮਰੀ ਗਏ ਆ। ਫਿਰ ਜ਼ਿੰਮੇਵਾਰ ਕੌਣ ਹੈ ਇਹਦੇ ਵਾਸਤੇ? ਜਿਹੜੇ ਸਾਡੇ ਕੋਲ ਸੱਤਰ ਸਾਲ ਜਿਹਨੇ ਰਾਜ ਕੀਤਾ ਜਿਹਨਾਂ ਨੇ, ਉਹ ਜ਼ਿੰਮੇਵਾਰ ਨੇ। ਲੋਕਾਂ ਦੀ ਮਿਹਨਤ 'ਚ ਕੋਈ ਕਮੀ ਨਹੀਂ, ਧਰਤੀ ਦੀ ਉਪਜਾਊ ਸ਼ਕਤੀ ਬਹੁਤ ਕਮਾਲ ਹੈ, ਉਹ 'ਚ ਕੋਈ ਕਮੀ ਨਹੀਂ। ਕਮੀ ਕਿੱਥੇ ਹੈ? ਕਮੀ ਰਹਿ ਗਈ ਮੂਹਰਲੇ ਲੀਡਰ। ਹੁਣ ਇੰਜਣ ਦੇਖੋ, ਡੱਬੇ ਤਾਂ ਉਧਰ ਹੀ ਜਾਣਗੇ ਜਿੱਧਰ ਇੰਜਣ ਜਾਊਗਾ। ਹੁਣ ਇੰਜਣ ਹੀ ਨੱਬੇ ਨੱਬੇ ਸਾਲ ਪੁਰਾਣੇ ਲਾਈ ਬੈਠੇ ਸੀ ਆਪਾਂ, ਇੰਜਣ ਬਦਲ ਲਏ, ਗੱਡੀ ਪਾਰਟੀ ਦੀ ਚੜ੍ਹ ਗਈ, ਦਿੱਲੀ ਦੀ ਵੀ ਪਾਰਟੀ ਚੜ੍ਹ ਗਈ, ਪੰਜਾਬ ਦੀ ਵੀ ਚੜ੍ਹ ਗਈ, ਇੰਜਣ ਬਦਲ ਲਏ ਬਸ, ਇੰਜਣ ਨਵੇਂ ਨੇ, ਨਵੇਂ ਨਵੀਂ ਨਵੀਂ ਸੋਚ ਹੈ, ਨਵਾਂ ਖੂਨ ਹੈ, ਕੋਈ ਲਾਲਚ ਹੈ ਨਹੀਂ। ਪੈਸੇ ਕਮਾਉਣ ਥੋੜ੍ਹੀ ਆਏ ਆ, ਪੈਸੇ ਕਮਾਉਣ ਵਾਲਾ ਤਾਂ ਕੰਮ ਛੱਡ ਕੇ ਆਏ ਆ। ਅੱਜ ਵੀ ਮੈਂ ਤਾਂ ਜੇ ਜਾਵਾਂ ਬਾਲੀਵੁੱਡ 'ਚ, ਲਾਫਟਰ ਚੈਲੰਜ ਵਗੈਰਾ 'ਚ, ਮੈਨੂੰ ਤਾਂ ਬਹੁਤ ਆਫਰਾਂ ਨੇ ਕਿ ਆ ਜਾ। ਮੈਂ ਕਹਿੰਦਾ ਨਹੀਂ, ਹੁਣ ਤਾਂ ਲੋਕਾਂ ਦੇ ਹੱਕ 'ਚ ਠਿੱਲ ਪਏ ਪਾਈ, ਹੁਣ ਸੋਹਣੀ ਵਾਂਗੂ ਅਗਲਾ ਕਿਨਾਰਾ ਹੀ ਹੈ, ਹੁਣ ਤਾਂ ਹੁਣ ਪਿੱਛੇ ਨਹੀਂ ਦੇਖਣਾ, ਹੁਣ ਤਾਂ ਅੱਗੇ ਹੀ ਜਾਣਾ ਜਿੱਧਰ ਨੂੰ ਜਾਣਾ, ਪਬਲਿਕ ਲੈ ਕੇ ਜਾਊ, ਆਪ ਹੀ ਲੈ ਕੇ ਜਾਊ। ਸੋ ਪੈਸੇ ਕਮਾਉਣ ਵਾਲੇ ਕੰਮ ਤਾਂ ਛੱਡੀ ਬੈਠੇ ਆ। ਮੇਰੇ ਵਰਗੇ ਕਮਲੇ ਨੂੰ ਕੋਈ ਕਹਿੰਦਾ ਜਿੰਨਾ ਸਮਾਂ ਤੂੰ ਇੱਧਰ ਲਾਇਆ ਆਪਣੇ ਕੰਮਕਾਰ ਤੇ ਹੀ ਲਾ ਲੈਂਦਾ, ਹੁਣ ਤੱਕ ਤੂੰ ਮੇਰੇ ਮਿੱਤਰਾ ਪੈਸੇ ਬਹੁਤ ਕਮਾ ਲੈਂਦਾ, ਪੈਸੇ ਨਾਲ ਪੋਜੀਸ਼ਨ ਬਣਦੀ, ਕੋਈ ਕਾਰੋਬਾਰ ਚਲਾ ਲੈਂਦਾ, ਧਨੀਆਂ ਦੀ ਸੂਚੀ ਵਿੱਚ ਤੂੰ ਵੀ ਆਪਣਾ ਨਾਂ ਲਿਖਵਾ ਲੈਂਦਾ। ਅੱਗੇ ਜਵਾਬ ਆਇਆ, ਕਹਿੰਦਾ ਗੱਲ ਤਾਂ ਤੇਰੀ ਠੀਕ ਹੈ ਮਿੱਤਰਾ, ਮੈਂ ਪੈਸੇ ਬਹੁਤ ਕਮਾ ਲੈਂਦਾ, ਧਨੀਆਂ ਦੀ ਸੂਚੀ ਵਿੱਚ ਮੈਂ ਵੀ ਆਪਣਾ ਨਾਂ ਲਿਖਵਾ ਲੈਂਦਾ, ਪਰ ਰੁੱਖਾਂ ਨਾਲ ਛਾਵਾਂ ਮਿਟਦੀਆਂ, ਇਹ ਸਮਾਂ ਸਭ ਨੂੰ ਢਾਹ ਲੈਂਦਾ। ਉਹ ਕਿੰਨੇ ਧਨੀ ਹੋ ਹੋ ਤੁਰ ਗਏ, ਕੌਣ ਕਿਸੇ ਦਾ ਨਾਂ ਲੈਂਦਾ, ਕੌਣ ਲਿਖਦਾ ਫਿਰ ਸੱਚੀ ਗੁਰਬਾਣੀ ਜੇ ਨਾਨਕ ਹੱਟੀ ਪਾ ਲੈਂਦਾ। ਜੇ ਗੁਰੂ ਨਾਨਕ ਦੇਵ ਜੀ ਦੁਕਾਨ ਖੋਲ ਕੇ ਬਹਿ ਜਾਂਦੇ, ਫਿਰ ਸੱਜਣ ਠੱਗ ਵਰਗਿਆਂ ਨੂੰ ਕੌਣ ਸੁਧਾਰਦਾ? ਫਿਰ ਮਲਕ ਭਾਗੋ ਤੇ ਭਾਈ ਲਾਲੋ ਦੀਆਂ ਰੋਟੀਆਂ 'ਚੋਂ ਫਰਕ ਕੌਣ ਕੱਢਦਾ? ਫਿਰ ਪੰਜਿਆਂ ਦਾ ਪਹਾੜ ਕੌਣ ਰੋਕਦਾ? ਹਰ ਗੱਲ ਪੈਸੇ ਵਾਸਤੇ ਨਹੀਂ ਹੁੰਦੀ। ਸਾਡੇ ਗੁਰੂਆਂ ਨੇ, ਸਾਡੇ ਸ਼ਹੀਦਾਂ ਨੇ ਸਾਨੂੰ ਦੱਸਿਆ ਕਿ ਹੱਕਾਂ ਲਈ ਲੜਨਾ ਬਹੁਤ ਵੱਡੀ ਗੱਲ ਹੁੰਦੀ ਹੈ, ਲੋਕਾਂ ਦੇ ਹੱਕਾਂ ਲਈ, ਆਪਦੇ ਲਈ ਤਾਂ ਹਰੇਕ ਲੜਦਾ। ਸੋ ਇਸ ਕਰਕੇ ਮੈਂ ਤੁਹਾਨੂੰ ਅੱਜ ਵਧਾਈ ਦਿੰਦਾ। ਔਰ ਨਾਲ ਨਾਲ ਜਿਵੇਂ ਮੁੰਡੇ ਨੇ ਕਿਹਾ, ਕਮਰ ਨੇ, ਕਿ ਬਾਹਰ ਜਾਣ ਦਾ ਪ੍ਰੋਗਰਾਮ ਸੀ, ਕੈਂਸਲ ਹੋ ਗਿਆ। ਤੁਹਾਡੇ ਵੀ ਦੋਸਤ ਮਿੱਤਰ ਹੋਣਗੇ ਜਿਹੜੇ ਬਾਹਰ ਦਾ ਪ੍ਰੋਗਰਾਮ ਬਣਾਈ ਜਾਂਦੇ ਨੇ, ਉਹਨਾਂ ਨੂੰ ਕਹਿ ਦਿਓ ਥੋੜ੍ਹਾ ਜਿਹਾ ਥੋੜ੍ਹਾ ਥੋੜ੍ਹਾ ਜਿਹਾ ਸਬਰ ਕਰ ਲੈਣਾ ਬਸ, ਅੱਗੇ ਆਉ। ਮੈਂ ਇਸ ਹਾਲ 'ਚ ਮੈਨੂੰ ਆਪ ਆਪ ਨੂੰ ਨਹੀਂ ਪਤਾ ਮੈਂ ਕਿੰਨੀ ਵਾਰੀ ਆ ਗਿਆ। ਆਉਣਾ ਮੈਂ ਇਸ ਹਾਲ 'ਚ ਇੱਕੋ ਹੀ ਕੰਮ, ਨਿਯੁਕਤੀ ਪੱਤਰ ਦੇਣ। ਮੈਂ ਤਾਂ ਇਹਦਾ ਨਾਂ ਹੀ ਨਿਯੁਕਤੀ ਪੱਤਰ ਭਵਨ ਰੱਖ ਦੇਣਾ ਇਹਦਾ। ਸੋ ਇਹ ਤੁਹਾਡੀ ਕਾਮਯਾਬੀ ਹੈ। ਤੁਹਾਨੂੰ ਅੱਜ ਸਰਕਾਰੀ ਨੌਕਰੀ ਮਿਲਣੀ ਬਹੁਤ ਵੱਡੀ ਗੱਲ ਹੈ, ਬਿਨਾਂ ਸਿਫਾਰਿਸ਼ ਤੋਂ ਤੇ ਬਿਨਾਂ ਪੈਸੇ ਤੋਂ ਮਿਲਣੀ ਸੋਚ ਤੋਂ ਵੀ ਵੱਡੀ ਗੱਲ ਹੈ, ਕਿਉਂਕਿ ਇੰਨਾ ਜ਼ਿਆਦਾ ਹਊਆ ਕ੍ਰੀਏਟ ਕਰਤਾ ਸੀ ਕਿ ਸਰਕਾਰੀ ਨੌਕਰੀ ਤਾਂ ਹੋ ਹੀ ਨਹੀਂ ਸਕਦਾ ਜੀ ਗਰੀਬ ਨੂੰ ਮਿਲ ਜੇ, ਜਿੰਨਾ ਮਰਜ਼ੀ ਪੜ੍ਹ ਲਓ। ਮੈਂ ਤੁਹਾਨੂੰ ਕਹਿਣਾ, ਲੱਖਾਂ ਬੰਦੇ ਤੁਹਾਡੇ ਕੈਮਰੇ ਰਾਹੀਂ, ਮੀਡੀਆ ਦੇ ਕੈਮਰੇ ਰਾਹੀਂ ਸੁਣ ਵੀ ਰਹੇ ਹੋਣਗੇ, ਇੱਕ ਬੰਦਾ ਗਿਣਾ ਦਿਓ ਮੈਨੂੰ, ਇੱਕ ਬੰਦਾ ਸਿੰਗਲ, ਇੱਕ ਚਾਲੀ ਹਜ਼ਾਰ ਤੋਂ ਉੱਪਰ ਨੌਕਰੀਆਂ ਹੋ ਗਈਆਂ ਅੱਜ, ਇੱਕ ਬੰਦਾ ਗਿਣਾ ਦਿਓ ਜੇ ਜਿਹੜਾ ਇਹ ਕਹਿੰਦਾ ਹੋਵੇ ਕਿ ਜੀ ਮੈਂ ਪੈਸੇ ਦੇ ਕੇ ਨੌਕਰੀ ਲਈ ਹੈ, ਜਾਂ ਮੈਂ ਸਿਫਾਰਿਸ਼ ਲਾ ਕੇ ਨੌਕਰੀ ਲਈ, ਜਾਂ ਕੋਈ ਸੱਤ ਸੌ ਚੋਂ ਛੇ ਸੌ ਅੱਸੀ ਵਾਲਾ ਰਹਿ ਗਿਆ ਹੋਵੇ ਤੇ ਸਾਢੇ ਪੰਜ ਸੌ ਵਾਲੇ ਨੂੰ ਨੌਕਰੀ ਮਿਲ ਗਈ ਹੋਵੇ ਕਿ ਉਹਦੀ ਸਿਫਾਰਿਸ਼ ਆ ਗਈ। ਨਾ, ਚਾਹੇ ਮੇਰਾ ਘਰ ਦਾ ਹੋਵੇ, ਸਕਾ ਹੋਵੇ, ਮੈਂ ਨਹੀਂ ਕਰਦਾ ਹੈਗਾ। ਮੈਨੂੰ ਇੱਕ ਐਮਐਲਏ ਸਾਹਿਬ ਕਹਿੰਦੇ ਵੀ ਚਾਰ ਸੌ ਬਿਆਲੀ ਨੌਕਰੀਆਂ ਦੇ ਰਹੇ ਹੋ? ਮੈਂ ਹਾਂ। ਇੱਕ ਕਹਿੰਦੇ ਆਪਣਾ ਬੰਦਾ ਜਮੀ ਖਾਸ। ਮੈਂ ਕਿਹਾ ਅੱਛਾ। ਪੰਜ ਨੰਬਰਾਂ ਤੇ ਰਹਿ ਗਿਆ ਕਹਿੰਦਾ। ਅੱਛਾ, ਮੈਂ ਫਿਰ ਕੀ ਕਰੀਏ ਹੁਣ? ਕਹਿੰਦਾ ਆਪਣਾ ਬੰਦਾ ਤਾਂ ਜਮੀ ਖਾਸ। ਮੈਂ ਕੀ ਕਰੀਏ? ਕਹਿੰਦਾ ਇੱਕ ਨੂੰ ਕੱਢ ਦਿਓ ਇੱਧਰੋਂ, ਇਹਨੂੰ ਪਾ ਲਓ। ਮੈਂ ਕਿਹਾ ਪਾ ਤਾਂ ਲਊਂਗਾ ਮੈਂ, ਪਰ ਮੈਨੂੰ ਇਹ ਦੱਸ ਜਿਹਨੂੰ ਕੱਢਾਂਗੇ ਉਹ ਕਿਹਦਾ ਬੰਦਾ ਯਾਰ? ਉਹ ਵੀ ਆਪਣਾ ਹੀ ਬੰਦਾ ਖਾਸ। ਕੀ ਪਤਾ ਉਹਦੀ ਕਬੀਲਦਾਰੀ ਕਿਵੇਂ ਲੀਹ ਤੇ ਚੜੂ, ਕੀ ਪਤਾ ਭੈਣ ਕੁਮਾਰੀ ਬੈਠੀ ਹੋਵੇ, ਮਾਂ ਕਹਿ ਉਹਨੂੰ ਵੀ ਖੰਡ ਵਾਲਾ ਦਹੀਂ ਦੁੱਧ ਜਿਹੜਾ ਉਹ ਸਵੇਰੇ ਸਵੇਰੇ ਖੰਡ ਵਾਲਾ ਦਹੀਂ ਮੂੰਹ 'ਚ ਪਾ ਕੇ ਭੇਜਿਆ ਹੋਊਗਾ ਕਿ ਅੱਜ ਨੌਕਰੀ ਮਿਲ ਜੂਗੀ, ਕਬੀਲਦਾਰੀ ਲੀਹ ਤੇ ਚੜ੍ਹ ਜੂਗੀ। ਮੈਂ ਕਿਹਾ ਆਪਣੇ ਵਾਲੇ ਖਾਸ ਨੂੰ ਕਹਿ ਦੀ ਅਗਲੀ ਵਾਰ ਪੇਪਰ ਦੇ ਕੇ ਪੰਜ ਨੰਬਰ ਵੱਧ ਲੈ ਕੇ ਆ ਜੇ, ਫਿਰ ਸਿਫਾਰਿਸ਼ ਦੀ ਲੋੜ ਨਹੀਂ ਪੈਣੀ। ਮੇਰੇ ਲਈ ਤੁਸੀਂ ਸਾਰੇ ਹੀ ਖਾਸ ਹੋ, ਮੇਰੇ ਲਈ ਕੋਈ ਐ ਨਹੀਂ ਹੈਗਾ ਵੀ ਫਲਾਨਾ ਮੇਰੇ ਮੇਰਾ ਜ਼ਿਆਦਾ ਫੇਵਰੇਟ ਹੈ, ਮੇਰੇ ਲਈ ਸਾਰੇ ਖਾਸ, ਕਿਉਂਕਿ ਤੁਸੀਂ ਮੈਨੂੰ ਪੰਜਾਬ ਦਾ ਮੁਖੀ ਬਣਾਇਆ। ਸਾਢੇ ਤਿੰਨ ਕਰੋੜ ਲੋਕਾਂ ਦਾ ਮੈਂ, ਜਿਹਨੇ ਮੈਨੂੰ ਵੋਟਾਂ ਨਹੀਂ ਵੀ ਪਾਈਆਂ ਉਹਨਾਂ ਦਾ ਵੀ ਮੁੱਖ ਮੰਤਰੀ ਮੈਂ ਹੀ ਹਾਂ, ਉਹਨਾਂ ਬਾਰੇ ਵੀ ਮੈਂ ਹੀ ਕਰਨਾ ਕੰਮ। ਵੋਟਾਂ ਇਲੈਕਸ਼ਨ ਹੈ, ਡੈਮੋਕ੍ਰੇਸੀ ਹੈ, ਹਰੇਕ ਦਾ ਆਪਣਾ ਆਪਣਾ ਹੱਕ ਹੈ, ਜਿਹਨੂੰ ਮਰਜ਼ੀ ਪਾਓ। ਪਰ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਇੱਥੋਂ ਆਪਣੇ ਜਿਵੇਂ ਇਹ ਕਰਦੇ ਸੀ ਨਾ ਪਹਿਲਾਂ ਅਕਾਲੀ ਤੇ ਕਾਂਗਰਸੀ, ਵੀ ਆਹ ਗਲੀ ਚੋਂ ਪਿੰਡ 'ਚ ਆਹ ਗਲੀ ਚੋਂ ਝਾੜੂ ਵਾਲਿਆਂ ਨੂੰ ਜ਼ਿਆਦਾ ਵੋਟਾਂ ਪੈ ਗਈਆਂ, ਦੋ ਪੁਲੀਆਂ ਹੀ ਪੱਟ ਦੋ, ਲੈ ਲੈ ਬਣਾ ਕੇ ਦਿਖਾਇਓ। ਕਹਿੰਦੇ ਹੁਣ ਤੁਸੀਂ ਲੈ ਯਾਰ, ਤੁਸੀਂ ਲੋਕਾਂ ਤੋਂ ਬਦਲੇ ਲੈ ਰਹੇ ਹੋ ਯਾਰ। ਤੁਸੀਂ ਮਿਹਨਤ ਕਰਕੇ ਅਗਲੀ ਵਾਰੀ ਸਾਥੋਂ ਵੱਧ ਵੋਟਾਂ ਲਓ, ਨਾ ਕਿ ਤੁਸੀਂ ਪੁਲੀਆਂ ਪੱਟਤੀਆਂ ਜਾਂ ਕੋਈ ਕੰਮ ਨਹੀਂ ਹੋਣ ਦਿੰਦਾ ਰੋਕਦੇ। ਇਸ ਤਰ੍ਹਾਂ ਦਾ ਕੰਮ ਅਸੀਂ ਕਰਦੇ ਨਹੀਂ। ਸੋ ਇਹੀ ਇੱਕ ਨਾਲ ਮੈਂ ਕਹਿਣਾ, ਜਿਵੇਂ ਭੈਣ ਨੇ ਕਿਹਾ ਕਿ ਅੱਖਾਂ 'ਚੋਂ ਅੱਥਰੂ ਨੇ, ਬੋਲਿਆ ਨਹੀਂ ਜਾਂਦਾ, ਇੱਕ ਨੰਬਰ ਤੇ ਰਹਿ ਗਈ ਸੀ, ਫਿਰ ਫਿਰ ਦੋ ਨੰਬਰਾਂ ਤੇ ਰਹਿ ਗਈ ਸੀ। ਇੱਕ ਮੈਂ ਗੱਲ ਤੁਹਾਨੂੰ ਕਹਿਣੀ ਚਾਹੁੰਦਾ, ਇੱਕ ਹਾਥੀ ਸੀ, ਬਹੁਤ ਪਾਵਰ ਹੁੰਦੀ ਹੈ ਹਾਥੀ 'ਚ, ਸ਼ੱਕ ਸ਼ੱਕ ਤਾਕਤ ਹੁੰਦੀ ਹੈ। ਉਹ ਬਹੁਤ ਹੀ ਕਮਜ਼ੋਰ ਰੱਸੀ ਨਾਲ ਬੰਨਿਆ ਹੋਇਆ ਸੀ, ਮਤਲਬ ਆਰਾਮ ਨਾਲ ਤੋੜ ਸਕਦਾ ਸੀ ਹਾਥੀ ਉਸ ਰੱਸੀ ਨੂੰ, ਪਰ ਉਹ ਖੜਾ ਸੀ। ਤਾਂ ਉਹਦੇ ਮਹਾਵਤ ਨੂੰ ਇੱਕ ਬੰਦੇ ਨੇ ਆ ਕੇ ਪੁੱਛਿਆ, ਕਹਿੰਦਾ ਤੂੰ ਰਿਸਕ ਲੈ ਰਿਹਾ? ਕਹਿੰਦਾ ਕਿਵੇਂ? ਕਹਿੰਦਾ ਇਹ ਰੱਸੀ ਨੂੰ ਜਦੋਂ ਮਰਜ਼ੀ ਤੋੜ ਸਕਦਾ ਇਹ ਹਾਥੀ, ਤੂੰ ਸੰਗਲ ਲਾ ਦੇ ਦੇ। ਕਹਿੰਦਾ ਨਹੀਂ ਨਹੀਂ ਇਹ ਰੱਸੀ, ਕਹਿੰਦਾ ਯਾਰ ਰੱਸੀ ਤਾਂ ਬਹੁਤ ਕਮਜ਼ੋਰ ਹੈ, ਤਾਂ ਹੱਥ ਨਾਲ ਮੈਂ ਤੋੜ ਦੂੰਗਾ, ਤਾਂ ਹਾਥੀ ਹੈ। ਉਹ ਕਹਿੰਦਾ ਅਸਲ 'ਚ ਨਾ ਕੀ ਹੈ, ਨਹੀਂ ਤੋੜਦਾ ਇਹ। ਕਹਿੰਦਾ ਕਿਉਂ? ਉਹ ਕਹਿੰਦਾ ਇਹਨੂੰ ਛੋਟੇ ਹੁੰਦੇ ਨੂੰ ਮੈਂ ਇਸੇ ਰੱਸੀ ਨਾਲ ਬੰਨ੍ਹਦਾ ਸੀ, ਉਦੋਂ ਉਹਨੇ ਦੋ ਤਿੰਨ ਵਾਰੀ ਟਰਾਈ ਕੀਤੀ ਸੀ ਰੱਸੀ ਤੋੜਨ ਦੀ, ਉਦੋਂ ਇਹ ਤੋਂ ਟੁੱਟੀ ਨਹੀਂ, ਬਸ ਇਹਦੇ ਦਿਮਾਗ 'ਚ ਇਹੀ ਗੱਲ ਬਹਿ ਗਈ ਵੀ ਇਹ ਰੱਸੀ ਮੈਥੋਂ ਟੁੱਟਣੀ ਨਹੀਂ ਹੁਣ ਬਸ। ਹੁਣ ਕਹਿੰਦਾ ਇਹ ਟਰਾਈ ਕਰਨੋਂ ਹਟ ਗਿਆ, ਪੁਰਾਣਾ ਫੇਲੀਅਰ ਲੈ ਕੇ ਬਹਿ ਗਿਆ ਵੀ ਮੈਂ ਟਰਾਈ ਕੀਤੀ ਸੀ ਪਰ ਰੱਸੀ ਟੁੱਟੀ ਨਹੀਂ। ਤੇ ਕਹਿੰਦਾ ਹੁਣ ਇਹਨੂੰ ਪਤਾ ਇਹ ਰੱਸੀ ਮੈਥੋਂ ਟੁੱਟਦੀ ਨਹੀਂ, ਐ ਐਂ ਸਮਝ ਲਿਆ ਇਹਨੇ ਬਸ।
ਇਹੀ ਗੱਲ ਮੈਂ ਤੁਹਾਨੂੰ ਕਹਿਣਾ, ਪੁਰਾਣੇ ਫੇਲੀਅਰ ਜਿਹੜੇ ਨੇ ਨਾ, ਪੁਰਾਣੀ ਅਸਫਲਤਾ ਨੂੰ ਦਿਲ ਤੇ ਨਾ ਲਾਓ। ਤੁਸੀਂ ਟਰਾਈ ਕਰਕੇ ਦੇਖੋ, ਹੋ ਸਕਦਾ ਉਹ ਟੈਸਟ ਜੋ ਦੋ ਸਾਲ ਪਹਿਲਾਂ ਨਹੀਂ ਪਾਸ ਕਰ ਸਕੇ ਸੀ, ਤੁਹਾਡੇ 'ਚ ਉਹ ਕਾਬਲੀਅਤ ਆ ਗਈ ਹੋਵੇ ਕਿ ਉਹ ਟੈਸਟ ਤੁਸੀਂ ਅੱਜ ਪਾਸ ਕਰ ਸਕਦੇ ਹੋ। ਪੁਰਾਣੀ ਅਸਫਲਤਾ ਨੂੰ ਭੁੱਲ ਜਾਓ। ਤੇ ਮੈਂ ਵੀ ਪਹਿਲੀ, ਮੈਂ ਲਹਿਰੇ ਅੱਗੇ ਤੋਂ ਪਹਿਲੀ ਇਲੈਕਸ਼ਨ ਹਾਰ ਗਿਆ ਸੀਗਾ ਜੀ, ਫਿਰ ਮੈਂ ਬਹਿ ਜਾਂਦਾ ਘਰੇ। ਫਿਰ ਮੈਂ ਤੋੜੀ ਰੱਸੀ ਚੌਦਾਂ 'ਚ, ਫਿਰ ਉੱਨੀ 'ਚ ਤੋੜੀ, ਫਿਰ ਬਾਈ 'ਚ ਤਾਂ ਤੁਸੀਂ ਸੰਗਲ ਹੀ ਤੋੜਤੇ। ਸੋ ਇਸ ਕਰਕੇ ਮੈਂ ਕਹਿਣਾ ਚਾਹੁੰਦਾ ਕਿ ਸਰਕਾਰ ਤੁਹਾਡੀ ਆਪਣੀ ਹੈ, ਤੁਹਾਨੂੰ ਨੌਕਰੀਆਂ ਦੇ ਕੇ ਮੈਨੂੰ ਖੁਸ਼ੀ ਹੋ ਰਹੀ ਹੈ, ਕਿਉਂਕਿ ਤੁਸੀਂ ਜਾਓਗੇ, ਕੰਮ ਤੇ ਜਾਓਗੇ। ਇੱਕ ਗੱਲ ਦੀ ਮੈਂ ਬੇਨਤੀ ਕਰਦਾ, ਜਦੋਂ ਹੁਣ ਇੱਥੇ ਪੈਸੇ ਨਹੀਂ ਲਏ, ਤੁਹਾਨੂੰ ਇੱਥੋਂ ਬਿਨਾਂ ਪੈਸੇ ਲਏ ਤੇ ਬਿਨਾਂ ਸਿਫਾਰਿਸ਼ ਤੋਂ ਮੈਂ ਕੁਰਸੀਆਂ ਤੇ ਬਿਠਾ ਕੇ ਭੇਜ ਰਿਹਾ ਉੱਥੇ, ਜਦੋਂ ਤੁਸੀਂ ਉੱਥੇ ਜਾ ਕੇ ਬਹਿ ਜਾਓਗੇ, ਫਿਰ ਉੱਥੇ ਜਾ ਕੇ ਤੁਸੀਂ ਪੈਸੇ ਜਾਂ ਸਿਫਾਰਿਸ਼ ਨਾ ਕਿਸੇ ਦੀ ਮੰਨਿਓ, ਸਹੀ ਨੂੰ ਸਹੀ ਕਰ ਦਿਓ ਬਸ। ਜੋ ਪੁੰਨ ਤੇ ਜੋ ਸੈਟੀਸਫੈਕਸ਼ਨ, ਸਕੂਨ ਮਿਲਦਾ ਨਾ, ਇਹਦਾ ਕੋਈ ਕਿਸੇ ਕਰੰਸੀ 'ਚ ਕੀਮਤ ਹੀ ਕੋਈ ਨਹੀਂ ਇਹਦੀ। ਕਿਉਂਕਿ ਦੇਖੋ, ਜਦੋਂ ਕੋਈ ਬੰਦਾ ਆਉਂਦਾ ਹੈ ਤੁਹਾਡੇ ਕੋਲੇ, ਉਹ ਪਹਿਲਾਂ ਆਪਣੇ ਇਸ਼ਟ ਨੂੰ ਧਿਆ ਕੇ ਆਉਂਦਾ ਹੈ, ਕੰਮ ਆਉਂਦਾ ਕੋਈ ਅਰਜ਼ੀ ਲੈ ਕੇ, ਕੋਈ ਗੁਰਦੁਆਰਾ ਸਾਹਿਬ ਜਾਂਦਾ, ਕੋਈ ਮੰਦਿਰ ਜਾਂਦਾ, ਤੇ ਕਹਿੰਦਾ ਹੇ ਰੱਬਾ ਪ੍ਰਮਾਤਮਾ, ਇਹੀ ਅਰਦਾਸ ਹੈ, ਤੇਰਾ ਹੀ ਰੂਪ ਬੈਠਾ ਹੋਵੇ ਕੋਈ ਕੁਰਸੀ ਤੇ, ਅੱਜ ਕੰਮ ਬਣ ਜੇ, ਕਬੀਲਦਾਰੀ ਲੀਹ ਤੇ ਚੜ੍ਹ ਜੂ। ਗਾਹਾਂ ਮੂਹਰੋਂ ਤੁਸੀਂ ਗੁੱਸੇ ਹੋਏ ਬੈਠੇ ਹੋ ਕਿਸੇ ਗੱਲ ਤੇ, ਚੱਕ ਕੇ ਉਹਦੀ ਮਰੋਂ ਭਗਾ ਕੇ ਉਹਦੀ ਅਰਜ਼ੀ, ਬਾਬਾ ਰੋਜ਼ ਮੂੰਹ ਚੱਕ ਕੇ ਆਇਆ, ਨਹੀਂ ਹੁੰਦਾ ਇਹ ਕੰਮ। ਇਹਦਾ ਮਤਲਬ ਫਿਰ ਤੁਸੀਂ ਮੋੜਤੀ ਅਰਜ਼ੀ, ਜਾਂ ਫਿਰ ਤੁਸੀਂ ਇਹ ਕਰੋ ਕਿ ਲਿਆਓ ਬਾਬਾ ਜੀ, ਕੋਈ ਨਹੀਂ, ਇੱਕ ਅੱਧਾ ਕਾਗਜ਼ ਘੱਟ ਹੈ, ਮੈਂ ਆਪੇ ਕਰਾ ਦਿਆਂ, ਤੁਸੀਂ ਇੱਥੇ ਬੈਠੋ। ਕੰਮ ਕਰਾ ਕੇ ਉਹਦਾ ਉਹਨੂੰ ਤੋਰ ਦੋ, ਤਾਂ ਉਹ ਫਿਰ ਦੁਬਾਰੇ ਗੁਰਦੁਆਰਾ ਸਾਹਿਬ ਜਾਊਗਾ, ਉਹ ਫਿਰ ਮੰਦਿਰ 'ਚ ਜਾਊਗਾ ਜਾਂਦਾ ਹੋਇਆ, ਪਰਮਾਤਮਾ ਤੇਰਾ ਹੀ ਰੂਪ ਸੀ, ਇਹਦੇ ਪਰਿਵਾਰ ਨੂੰ ਤੰਦਰੁਸਤ ਰੱਖੀ। ਜੇ ਤੁਸੀਂ ਕੰਮ ਨਹੀਂ ਕੀਤਾ ਤਾਂ ਮਤਲਬ ਤੁਸੀਂ ਪਰਮਾਤਮਾ ਦੀਆਂ ਦੁਆਵਾਂ ਮੋੜਤੀਆਂ। ਫਿਰ ਇਦੋਂ ਵੱਡੀ ਦੁਆਵਾਂ, ਗਰੀਬਾਂ ਦੀਆਂ ਦੁਆਵਾਂ, ਗਰੀਬ ਦੀ ਹਾਅ ਪਰਮਾਤਮਾ ਦੀ ਦਰਗਾਹ, ਸਿੱਧਾ ਹੈ, ਕੋਈ ਬਾਈਪਾਸ ਨਹੀਂ ਹੈਗਾ, ਸਿੱਧਾ। ਦੁਆਵਾਂ ਲੈ ਰਹੇ ਹਾਂ ਜੀ, ਹਰ ਰੋਜ਼ ਦੁਆਵਾਂ ਹੀ ਮਿਲ ਰਹੀਆਂ ਨੇ। ਮੇਰੀ ਮਾਂ ਨੂੰ ਕੋਈ ਪੱਤਰਕਾਰ ਕਹਿੰਦੇ ਜੀ ਕਿੰਨੀ ਕਿੰਨੇ ਕੁ ਦਿਨ ਹੋ ਗਏ ਤੁਹਾਨੂੰ ਮਿਲੇ ਨੂੰ ਭਗਵੰਤ ਮਾਨ ਨੂੰ? ਉਹ ਕਹਿੰਦੀ ਭਈ ਅੱਜ ਹੋ ਗਏ, ਕਹਿੰਦੀ ਅੱਜ ਵੋਟਾਂ ਵੇਲੇ ਦਾ ਕੰਮ ਸੀ, ਹੋ ਗਏ ਹੋਣਗੇ ਕਹਿੰਦੀ ਵੀਹ ਇੱਕੀ ਦਿਨ। ਕਹਿੰਦੇ ਲੈ ਵੀਹ ਇੱਕੀ ਦਿਨ ਤੁਹਾਨੂੰ ਮਿਲਦਾ ਨਹੀਂ, ਫਿਰ ਕੀ ਕਹਿਣਾ ਚਾਹੋਗੇ? ਕੋਈ ਗੱਲ ਨਹੀਂ, ਕਹਿੰਦੀ ਮੈਨੂੰ ਨਹੀਂ ਮਿਲਦਾ, ਪਰ ਹਰ ਰੋਜ਼ ਮਿਲਦਾ ਤਾਂ ਮਾਵਾਂ ਨੂੰ ਹੀ ਹੈ, ਮੈਂ ਟੀਵੀ ਤੇ ਦੇਖਦੀ ਹੁੰਦੀ ਹਾਂ, ਕਦੇ ਕਿਤੇ ਬੈਠਾ ਹੁੰਦਾ, ਕਦੇ ਕਿਤੇ ਬੈਠਾ ਹੁੰਦਾ, ਮਾਵਾਂ ਹੀ ਬੈਠੀ ਹੁੰਦੀਆਂ ਉਹਦੇ ਕੋਲੇ। ਮੈਂ ਭਾਈ ਜਨਮ ਦੇਣ ਵਾਲੀ ਹਾਂ, ਉਹ ਦੂਜੀਆਂ ਮਾਵਾਂ ਕੋਲੇ ਫਿਰਦਾ, ਕੋਈ ਗੱਲ। ਸੋ ਮੈਂ ਪੰਜਾਬ ਨੂੰ ਆਪਾਂ ਪਰਿਵਾਰ ਸਮਝਦਾ। ਪੱਤਰਕਾਰ ਮੈਨੂੰ ਕਹਿੰਦੇ ਵੀ ਜਿਹੜੀ ਕੁਰਸੀ ਤੇ ਤੁਸੀਂ ਬੈਠੇ ਹੋ, ਇਸ ਕੁਰਸੀ ਤੇ ਬਹਿ ਕੇ ਵੱਡਿਆਂ ਵੱਡਿਆਂ ਦਿਮਾਗ ਖਰਾਬ ਹੋ ਜਾਂਦਾ, ਤੁਹਾਡਾ ਕਿਉਂ ਨਹੀਂ ਹੋ ਰਿਹਾ? ਮੈਂ ਕਿਹਾ ਜੀ ਫਰਕ ਇੰਨਾ ਕੁ ਹੈ, ਜਿਹੜੇ ਪਹਿਲਾਂ ਸੀ ਉਹ ਕੁਰਸੀ ਤੇ ਬਹਿ ਕੇ ਮਸ਼ਹੂਰ ਹੁੰਦੇ ਸੀ, ਮੈਂ ਮਸ਼ਹੂਰ ਹੋ ਕੇ ਕੁਰਸੀ ਤੇ ਬੈਠਿਆ, ਬਸ ਇੰਨਾ ਫਰਕ।
ਸੋ ਮੈਨੂੰ ਕੋਈ ਫੋਟੋਆਂ ਖਿਚਾਉਣ ਦਾ ਚਾਅ ਨਹੀਂ, ਮੈਨੂੰ ਕੋਈ ਸ਼ੋਹਰਤਾਂ ਦੌਲਤਾਂ, ਪ੍ਰਮਾਤਮਾ ਨੇ ਬਹੁਤ ਸ਼ੋਹਰਤਾਂ ਦਿੱਤੀਆਂ। ਹੁਣ ਤਾਂ ਬਸ ਇੱਕੋ ਹੀ ਚਾਅ ਹੈ ਕਿ ਪੰਜਾਬ ਨੂੰ ਦੁਬਾਰੇ ਪੰਜਾਬ ਬਣਾ ਲਈਏ। ਸਾਨੂੰ ਲੰਡਨ, ਪੈਰਿਸ, ਕੈਲੀਫੋਰਨੀਆ ਬਣਾਉਣ ਦੀ ਲੋੜ ਨਹੀਂ, ਪੰਜਾਬ ਔਰ ਬਣ ਜੂਗਾ, ਕੋਈ ਐਸੀ ਗੱਲ ਨਹੀਂ। ਦਿਲ ਨਹੀਂ ਛੱਡਣਾ। ਪੰਜਾਬੀ ਹਾਂ, ਪੰਜਾਬ ਕਈ ਵਾਰੀ ਡਿੱਗਿਆ ਪਰ ਪੰਜਾਬ ਕਈ ਵਾਰੀ ਉੱਠਿਆ ਵੀ ਹੈ। ਫਿਰ ਅਸੀਂ ਤਾਂ ਲੀਡ ਕਰਦੇ ਹਾਂ ਹਮੇਸ਼ਾ, ਹਰ ਫੀਲਡ 'ਚ ਪੰਜਾਬ ਲੀਡ ਕਰਦਾ, ਚਾਹੇ ਆਜ਼ਾਦੀ ਦਾ ਲਹਿਰ ਹੋਵੇ, ਕੂਕਾ ਲਹਿਰ ਹੋਵੇ, ਗਦਰ ਲਹਿਰ ਹੋਵੇ, ਹਰੀ ਕ੍ਰਾਂਤੀ ਹੋਵੇ, ਜੋ ਮਰਜ਼ੀ ਹੋਵੇ, ਪੰਜਾਬ ਲੀਡ ਕਰਦਾ। ਸਾਡਾ ਤਾਂ ਕੋਈ ਟਿਕਾਣਾ ਹੀ ਨਹੀਂ, ਅਸੀਂ ਤਾਂ ਦੁਨੀਆ ਦੇ ਸਿਟੀਜ਼ਨ। ਮੇਰੇ ਕੋਲ ਮੈਂ ਕਈ ਵਾਰੀ ਮੈਨੂੰ ਮੌਕਾ ਮਿਲ ਜਾਂਦਾ ਕੋਈ ਇੰਡਸਟਰੀ ਇੰਡਸਟਰੀ ਵਾਲੇ ਗੱਲਬਾਤ ਕਰਨ ਦਾ, ਮੈਂ ਕਿਹਾ ਜੀ ਪੰਜਾਬੀ ਤੁਸੀਂ ਆਓ ਸਹੀ, ਇੱਥੇ ਬਰਕਤ ਵਾਲੀ ਧਰਤੀ ਹੈ। ਪੰਜਾਬੀ ਤਾਂ ਮੈਂ ਕਿਹਾ ਜਿਹੜੇ ਮੁਲਕ 'ਚ ਗਲਤੀ ਨਾਲ ਵੀ ਚਲੇ ਜਾਣ ਉਹ 'ਚ ਵੀ ਕਾਮਯਾਬ ਹੋ ਜਾਂਦੇ ਨੇ, ਵੀ ਚਲ ਕੋਈ ਨਹੀਂ, ਗੱਲ ਤਾਂ ਕਿਸੇ ਹੋਰ ਦੀ ਹੋਈ ਸੀ ਏਜੰਟ ਨਾਲ, ਚਲ ਇੱਥੇ ਲਾ ਗਿਆ, ਇੱਥੇ ਕਾਮਯਾਬ ਹੋ ਜਾਂਦੇ, ਚਲ ਕੋਈ ਨਹੀਂ। ਮੈਂ ਇੱਕ ਸੀਡੀ 'ਚ ਕਿਤੇ ਕੀਤਾ ਸੀਗਾ, ਨੀਲ ਆਰਮਸਟਰੋਂਗ ਜੋ ਸੀਗਾ ਦੁਨੀਆ ਦਾ ਪਹਿਲਾ ਬੰਦਾ ਸੀ ਜਿਹੜਾ ਚੰਦ ਤੇ ਗਿਆ ਸੀ, ਨੀਲ ਆਰਮਸਟਰੋਂਗ ਅਮਰੀਕਾ ਦਾ ਸਾਇੰਟਿਸਟ। ਜਦੋਂ ਉਹਨੇ ਚੰਦ ਤੇ ਪੈਰ ਧਰਿਆ ਬੜਾ ਖੁਸ਼, ਕਹਿੰਦਾ ਮੈਂ ਦੁਨੀਆ ਦਾ ਪਹਿਲਾ ਬੰਦਾ ਜਿਹਨੇ ਚੰਦ ਤੇ ਪੈਰ ਧਰਿਆ, ਮੇਰਾ ਨਾਂ ਹਿਸਟਰੀ 'ਚ ਲਿਖਿਆ ਜਾਊ। ਅਮਰੀਕਾ ਦਾ ਝੰਡਾ ਕੱਢ ਕੇ ਕਹਿੰਦਾ ਥੋੜ੍ਹਾ ਜਿਹਾ ਇੱਧਰ ਘੁੰਮਿਆ ਆਉਂਦੇ ਹਾਂ। ਥੋੜ੍ਹੀ ਦੂਰ ਗਿਆ, ਅਗਲੇ ਮੋੜ ਤੇ ਇੱਕ ਪੰਜਾਬੀ ਸ਼ੇਰੇ ਪੰਜਾਬ ਢਾਬਾ ਖੋਲ੍ਹੀ ਬੈਠਾ ਚੰਦ ਤੇ। ਉਹ ਕਹਿੰਦਾ ਆਓ ਬਾਊ ਜੀ ਦੱਸੋ ਫਿਰ ਮਟਰ ਪਨੀਰ ਬਣਾਈਏ ਜਾਂ ਫਿਰ ਆਲੂ ਲਾ ਦਈਏ ਤੜਕਾ, ਫਿਰ ਕੀ ਦਾਲ ਦਾਲ ਮੱਖਣੀ ਬਣਾ ਦਈਏ। ਉਹ ਕਹਿੰਦਾ ਯਾਰ ਮੈਂ ਸੋਚਦਾ ਸੀ ਮੈਂ ਹੀ ਆ ਪਹਿਲਾਂ, ਤੂੰ ਤਾਂ ਇੱਥੇ ਢਾਬਾ ਖੋਲ੍ਹੀ ਬੈਠਾ ਯਾਰ, ਤੂੰ ਕਦੋਂ ਆ ਗਿਆ ਸੀ? ਕਹਿੰਦਾ ਕਦੋਂ ਕਦੋਂ ਵਾਲੀ ਗੱਲ ਨਾ ਪੁੱਛੋ ਜੀ, ਕਹਿੰਦਾ ਫਗਵਾੜੇ ਦੇ ਇੱਕ ਟਰੈਵਲ ਏਜੰਟ ਨਾਲ ਪੰਦਰਾਂ ਲੱਖ 'ਚ ਅਮਰੀਕਾ ਲਿਜਾਣ ਦੀ ਗੱਲ ਹੋਈ ਸੀ, ਪਤਾ ਨਹੀਂ ਕਿੱਥੇ ਲਾ ਗਿਆ ਇੱਥੇ ਯਾਰ ਜੀ। ਅਸੀਂ ਤਾਂ ਉੱਥੇ ਬੈਠੇ ਹਾਂ, ਸਾਨੂੰ ਨਹੀਂ ਕੋਈ, ਸਾਡੀ ਲਿਮਿਟ ਨਹੀਂ ਹੈਗੀ ਕੋਈ ਤਰੱਕੀ ਦੀ। ਸੋ ਇਸ ਕਰਕੇ ਅਸੀਂ ਮਾਰਸ਼ਲ ਕੌਮ ਮੰਨੀ ਜਾਂਦੀ ਹੈ ਸਾਡੀ। ਸੋ ਹਾਂ, ਪਿਛਲੇ ਦਿਨਾਂ 'ਚ ਸਾਨੂੰ ਲੁੱਟਿਆ ਤੇ ਕੁੱਟਿਆ ਗਿਆ ਸਾਡੇ ਆਪਣਿਆਂ ਦੁਆਰਾ ਹੀ, ਸਰਕਾਰਾਂ ਤੇ ਇਹਨਾਂ ਦੇ ਦੋਨਾਂ ਪਾਰਟੀਆਂ ਦੀ ਸੀ। ਹੁਣ ਇਹਨਾਂ ਨੂੰ ਕੀ ਪ੍ਰੋਬਲਮ ਹੈ ਦੇਖ ਲਓ, ਤੜਕੇ ਉੱਠ ਕੇ ਆ ਚਾਰ ਜਣੇ ਨੇ, ਇੱਕ ਤਾਂ ਸੁਖਬੀਰ ਬਾਦਲ, ਕੋਈ ਹੱਸਣ ਦੀ ਕਿਹੜੀ ਗੱਲ ਹੈ ਜੀ, ਹਜੇ ਤਾਂ ਨਾਂ ਹੀ ਲਿਆ ਯਾਰ ਮੈਂ, ਲੈ ਫੇਰ ਹੱਸ ਪਏ ਜੀ। ਸੁਖਬੀਰ ਬਾਦਲ ਦਾ ਨਾਂ ਹੀ ਲਿਆ ਹਜੇ ਤਾਂ, ਕੰਮ ਤਾਂ ਨਹੀਂ ਦੱਸਿਆ ਤਾਂ ਕੋਈ ਹਜੇ ਮੈਂ। ਇੱਕ ਉਹ ਬਾਜਵਾ, ਇੱਕ ਉਹ ਪਤਾ ਨਹੀਂ ਉਹ ਬੜਿੰਗ, ਤੜਕੇ ਉੱਠ ਕੇ ਮੈਨੂੰ ਗਾਲਾਂ ਦੇਣ ਲੱਗ ਜਾਂਦੇ ਨੇ। ਸਭ ਤੋਂ ਪਹਿਲਾਂ ਮੈਨੂੰ ਗਾਲਾਂ, ਕੈਨੇਡਾ 'ਚ ਬਰਫ਼ ਪੈ ਗਈ, ਭਗਵੰਤ ਮਾਨ ਅਸਤੀਫਾ ਦੇਵੇ।
ਕਾਰਨ ਕੀ ਇਹਦਾ? ਮੈਂ ਮੈਂ ਥੋੜ੍ਹਾ ਜਿਹਾ ਸੋਚਿਆ, ਕਾਰਨ ਕੀ ਇਹਦਾ? ਕੋਈ ਗੱਲ ਨਹੀਂ, ਆਲੋਚਨਾ ਕਰ ਲੈਣ, ਕੋਈ ਗੱਲ ਨਹੀਂ। ਇਹ ਕਿਉਂ ਮੈਨੂੰ ਹੀ ਕਿਉਂ ਕਰਦੇ? ਕਾਰਨ ਦਾ ਇਹ ਹੈ ਜੀ, ਅਸਲ 'ਚ ਉਹਨਾਂ ਨੇ ਕਦੇ ਸੋਚਿਆ ਨਹੀਂ ਸੀਗਾ ਕਿ ਕੋਈ ਆਮ ਘਰਾਂ ਦਾ ਮੁੰਡਾ ਵੀ ਆ ਕੇ, ਜਿਹਨੇ ਦਸਵੀਂ ਸਾਈਕਲ ਤੇ ਚੜ੍ਹ ਕੇ ਕੀਤੀ ਹੋਵੇ, ਜਿਹੜਾ ਮੈਸਾਂ ਦੀਆਂ ਪੂਛਾਂ ਫੜ ਕੇ ਟੋਬਿਆਂ ਦੇ ਵਿੱਚ ਤਾਰੀਆਂ ਲਾਉਣ ਸਿੱਖਿਆ ਹੋਵੇ, ਆਮ ਘਰਾਂ ਦਾ ਇੱਕ ਜਵਾਕ ਸਾਡੀਆਂ ਕੁਰਸੀਆਂ ਤੇ ਕਿਉਂ ਬਹਿ ਗਿਆ? ਆਹ ਦੁੱਖ ਉਹਨਾਂ ਨੂੰ ਬਸ, ਹੋਰ ਕੋਈ ਦੁੱਖ ਨਹੀਂ ਹੈਗਾ ਵੀ ਇੱਥੇ ਤਾਂ ਸਾਡੇ ਧੀਆਂ ਪੁੱਤ ਬਹਿੰਦੇ ਹੁੰਦੇ ਆ, ਇਹ ਕਿਵੇਂ ਆ ਗਏ? ਹਰਭਜਨ ਸਿੰਘ ਜੀ ਈਟੀਓ ਸਾਹਿਬ ਬੈਠੇ, ਬਿਜਲੀ ਤੇ ਪੀਡਬਲਯੂਡੀ ਦੋ ਵੱਡੇ ਮਹਿਕਮਿਆਂ ਦੇ ਮੰਤਰੀ ਨੇ। ਪਿਤਾ ਜੀ ਕੀ ਕਰਦੇ ਸੀ ਪਤਾ? ਵਿਆਹਾਂ ਦੇ ਵਿੱਚ ਜਿਹੜੇ ਬੈਂਡ ਹੁੰਦੇ ਨੇ, ਉਹ ਬੈਂਡ ਮਾਸਟਰ ਸੀ। ਬੈਂਡ ਮਾਸਟਰ ਦਾ ਮੁੰਡਾ ਹੁਣ ਪੰਜਾਬ ਦਾ ਮੰਤਰੀ ਬਣ ਗਿਆ। ਮੰਤਰੀ ਬਣ ਗਿਆ ਤੇ ਫਿਰ ਇਹ ਕਿਵੇਂ ਬਰਦਾਸ਼ਤ ਕਰਨਗੇ? ਫਿਰ ਉਹਨਾਂ ਨੂੰ ਹੁਣ ਪਤਾ ਨਹੀਂ ਲੱਗ ਰਿਹਾ ਕਰੀਏ ਕੀ। ਅਕਾਲੀ ਦਲ ਨੇ ਉਹ ਚਲਾ ਲਈ ਹੁਣ ਯਾਤਰਾ ਕਿਹੜੀ, ਪਰਿਵਾਰ ਬਚਾਓ ਯਾਤਰਾ। ਪੰਜਾਬ ਤਾਂ ਹੀ ਨਹੀਂ ਉਹ 'ਚ, ਮਸਾਂ ਤਾਂ ਬਚਾਇਆ ਪੰਜਾਬ ਉਹਨਾਂ ਤੋਂ। ਪਰਿਵਾਰ ਬਚਾਓ ਯਾਤਰਾ ਕਰ ਲਈ। ਕੋਈ ਕਿਤੇ ਗਾਲਾਂ ਕੱਢੀ ਜਾਂਦਾ ਮੈਨੂੰ, ਕੋਈ ਕਿਤੇ। ਮੈਨੂੰ ਕੋਈ ਪਰਵਾਹ ਨਹੀਂ ਜਿੰਨਾ ਚਿਰ ਤੁਸੀਂ ਮੇਰੇ ਨਾਲ ਹੋ, ਜੋ ਮਰਜ਼ੀ ਕਰੋ। ਇਹਨਾਂ ਨੇ ਤਾਂ ਨੁਕਸ ਕੱਢਣੇ ਹੀ ਕੱਢਣੇ ਨੇ ਜੀ। ਆਹ ਨੌਕਰੀਆਂ ਬਾਰੇ ਨਹੀਂ ਬੋਲਦੇ, ਕਦੇ ਵੀ ਨਹੀਂ ਬੋਲਦੇ। ਮੈਂ ਡੇਢ ਸੌ ਆਮ ਆਦਮੀ ਕਲੀਨਿਕ ਹੋਰ ਹੋ ਜਾਊਗਾ, ਅੱਠ ਸੌ ਆਮ ਆਦਮੀ ਕਲੀਨਿਕ ਹੋ ਜਾਊਗਾ, ਕਰੋੜ ਤੋਂ ਵੱਧ ਬੰਦਾ ਉੱਥੋਂ ਦਵਾਈ ਲੈ ਕੇ ਠੀਕ ਹੋ ਗਿਆ, ਇਹਦੇ ਬਾਰੇ ਕਦੇ ਨਹੀਂ ਬੋਲਦੇ। ਪ੍ਰਾਈਵੇਟ ਥਰਮਲ ਪਲਾਂਟ ਇੱਕ ਹਜ਼ਾਰ ਅੱਸੀ ਕਰੋੜ ਦਾ ਗੋਇੰਦਵਾਲ ਸਾਹਿਬ ਵਾਲਾ, ਉਹ ਖਰੀਦ ਲਿਆ, ਨਹੀਂ ਬੋਲਦੇ। ਪੰਜਾਬ ਦੇ ਸਕੂਲਾਂ ਦਾ ਕਾਇਆ ਪਲਟ ਹੋ ਰਿਹਾ, ਪ੍ਰਾਈਵੇਟ ਚੋਂ ਹਟਾ ਹਟਾ ਕੇ ਮਾਪੇ ਸਰਕਾਰੀ ਸਕੂਲਾਂ 'ਚ ਬੱਚਿਆਂ ਨੂੰ ਦਾਖਲ ਕਰਾ ਰਹੇ, ਕਦੇ ਨਹੀਂ ਬੋਲਦੇ। ਤੀਰਥ ਯਾਤਰਾ ਸ਼ੁਰੂ ਕੀਤੀ, ਸਾਰੇ ਬਜ਼ੁਰਗਾਂ ਨੂੰ ਅਲੱਗ-ਅਲੱਗ ਤੀਰਥ ਸਥਾਨਾਂ ਤੇ ਲੈ ਕੇ ਜਾਂਦੇ ਆ, ਨਹੀਂ ਬੋਲਦੇ। ਬਿਜਲੀ ਨੱਬੇ ਪਰਸੈਂਟ ਬਿੱਲ ਮਾਫ ਹੋ ਗਏ, ਕਦੇ ਨਹੀਂ ਬੋਲਦੇ। ਕੱਸੀਆਂ ਨਹਿਰਾਂ ਜਿਹੜੀਆਂ ਪਹਿਲਾਂ ਬੰਦ ਪਈਆਂ ਸੀ, ਪਿੰਡਾਂ 'ਚ ਪਾਣੀ ਜਾਣ ਲੱਗ ਗਿਆ ਨਹਿਰਾਂ ਦਾ ਚਾਲੀ ਚਾਲੀ ਸਾਲ ਬਾਅਦ, ਪੈਂਤੀ ਪੈਂਤੀ ਸਾਲ ਬਾਅਦ, ਕਦੇ ਨਹੀਂ ਬੋਲਦੇ। ਬਸ ਉਹੀ ਬਸ ਭਾਵੇਂ ਤੁਹਾਨੂੰ ਅਸਤੀਫਾ ਦੇਵੇ ਹੁਣ। ਉਹ ਮੇਰਾ ਇੱਕ ਦੋਸਤ ਹੈ, ਕਹਿੰਦਾ ਹੁਣ ਭਗਵੰਤ ਮਾਨ ਨੂੰ ਲਾਹ ਦਾਂਗੇ। ਉਹਨੂੰ ਕੋਈ ਬੰਦਾ ਕਹਿੰਦਾ ਭਗਵੰਤ ਮਾਨ ਨੂੰ ਲਾਹ ਦਾਂਗੇ, ਉਹ ਕਹਿੰਦਾ ਜਾਲਾ ਇਹ ਵੀ ਐਂ ਲਹਿ ਜੂ, ਲਾਹ ਦਾਂਗੇ। ਵੀ ਲੋਕਾਂ ਨੇ ਬਿਠਾਏ ਆ, ਤੁਸੀਂ ਲੋਕਾਂ ਕੋਲ ਜਾਓ, ਲੋਕ ਲਾਹ ਦੇਣੇ, ਲੋਕ ਲਾਹ ਸਕਦੇ ਨੇ, ਤੁਸੀਂ ਕਿਵੇਂ ਲਾਹ ਦੋਗੇ? ਸੋ ਇਸ ਕਰਕੇ ਇਹਨਾਂ ਦੀਆਂ ਗੱਲਾਂ 'ਚ ਨਹੀਂ ਆਉਣਾ, ਲੱਗੇ ਰਹਿੰਦੇ ਆ। ਕੋਚ ਹੋਰ ਹੈ ਨਵਜੋਤ ਸਿੱਧੂ, ਹਾਏ ਰੱਬਾ। ਉਹ ਵਿਆਹਾਂ ਸ਼ਾਦੀਆਂ 'ਚ ਨਾ ਲੈਣ ਦੇਣ ਵਾਲੇ ਸੂਟਾਂ ਵਰਗਾ ਹੈ, ਉਹਨਾਂ ਨੂੰ ਨਾ ਕੋਈ ਖੋਲੇ ਨਾ ਕੋਈ ਸਮਾਵੇ, ਗਾਹਾਂ ਚਾੜ ਦਿੰਦੇ ਨੇ। ਕਈ ਵਾਰੀ ਸਾਲ ਡੂਢ ਸਾਲ ਬਾਅਦ ਆਪਦੇ ਵਾਲਾ ਸੂਟ ਹੀ ਆਪਦੇ ਕੋਲ ਵਾਪਸ ਆ ਜਾਂਦਾ। ਕਹਿੰਦੇ ਖੋਲੇ ਨਾ ਖੋਲੇ ਨਾ, ਭੂਆ ਦੀ ਕੁੜੀ ਦਾ ਵਿਆਹ ਦੋ ਮਹੀਨੇ ਨੂੰ ਇੱਧਰ ਦੇ ਦਾਂਗੇ। ਕਾਂਗਰਸ ਦੀ ਮਾੜੀ ਕਿਸਮਤ, ਉਹਨਾਂ ਨੇ ਖੋਲ ਲਿਆ, ਹੁਣ ਨਾ ਤਾਂ ਸਮਾਇਆ ਜਾਂਦਾ ਨਾ ਲਿਫਾਫੇ 'ਚ ਵਾਪਸ ਪੈਂਦਾ। ਸਹੀ ਹੈ ਨਾ? ਉਹ ਲੱਗਿਆ ਰਹਿੰਦਾ ਮਿੱਤਰ ਪਿਆਰੇ ਮਿੱਤਰ ਪਿਆਰੇ, ਪਤਾ ਨਹੀਂ ਕੀ। ਵੀ ਤੂੰ ਬਿਜਲੀ ਮੰਤਰੀ ਵੀ ਬਣਨ ਤੋਂ ਹੀ ਨਾ ਕਰਤੀ ਸੀ, ਉਦੋਂ ਬਣ ਜਾਂਦਾ, ਉਦੋਂ ਮਾਫ ਕਰ ਦਿੰਦਾ ਬਿਜਲੀ। ਆਪ ਦਾ ਕੁਝ ਕਰਨਾ ਨਹੀਂ, ਕਿਸੇ ਨੂੰ ਕਰਨ ਨਹੀਂ ਦੇਣਾ, ਨੁਕਸ ਕੱਢਣੇ। ਇੱਕ ਬੰਦਾ ਸੀ ਬਹੁਤ ਨਗੋਚੀ ਸੀ, ਨੁਕਸ ਕੱਢਦਾ ਸੀ ਹਰ ਗੱਲ 'ਚ ਨੈਗੇਟਿਵਿਟੀ, ਹਰ ਗੱਲ 'ਚ ਨੁਕਸ ਕੱਢਦਾ ਸੀ। ਉਹ ਯਾਰ ਦੋਸਤ ਬਹੁਤ ਯਾਰ ਕਹਿੰਦੇ ਯਾਰ ਹਰ ਗੱਲ 'ਚ ਨੁਕਸ ਕੱਢਦਾ, ਇਹ ਕੋਈ ਗੱਲ ਪੋਜ਼ਿਟਿਵ ਕਰਦਾ ਹੀ ਨਹੀਂ। ਉਹਨਾਂ ਨੂੰ ਇੱਕ ਕੁੱਤਾ ਮਿਲ ਗਿਆ, ਉਹ ਕੁੱਤਾ ਪਾਣੀ ਦੇ ਉੱਤੇ ਤੁਰ ਲੈਂਦਾ ਸੀ, ਤੈਰਨ ਦੀ ਬਜਾਏ ਤੁਰਦਾ ਸੀ। ਕਹਿੰਦੇ ਲੈ ਇਹ 'ਚੋਂ ਨਹੀਂ ਕੱਢ ਸਕਦਾ ਨੁਕਸ। ਬੁਲਾ ਲਿਆ ਉਹਨੂੰ ਪਿੰਡ ਦੇ ਟੋਬੇ 'ਚ, ਕੁੱਤਾ ਇੱਧਰਲੇ ਪਾਸੇ ਛੱਡਤਾ, ਕੁੱਤਾ ਪਾਣੀ ਦੇ ਉੱਤੇ ਤੁਰ ਕੇ ਦੂਜੇ ਪਾਸੇ ਨਿਕਲ ਗਿਆ। ਉਹਨੂੰ ਕਹਿੰਦੇ ਹਾਂ ਦੱਸ ਹੁਣ ਦੱਸ। ਕਹਿੰਦਾ ਮੈਂ ਸਮਝ ਗਿਆ, ਇਹਦਾ ਮਤਲਬ ਕੁੱਤੇ ਨੂੰ ਤੈਰਨਾ ਨਹੀਂ ਆਉਂਦਾ, ਉਹਨੇ ਤਾਂ ਕੱਢਣਾ ਹੀ ਕੱਢਣਾ ਨੁਕਸ। ਬੰਦ ਤੁਰਨਾ ਆਉਂਦਾ ਇਹਦੀ ਤਾਰੀਫ ਨਹੀਂ, ਤੈਰਨਾ ਨਹੀਂ ਆਉਂਦਾ ਕਹਿੰਦਾ। ਸੋ ਮੈਂ ਤਾਂ ਇੱਦਾਂ ਹੀ ਆ ਵੀ ਮੈਂ ਤਾਂ ਇੱਦਾਂ ਦਾ ਹੀ ਆ, ਮੈਂ ਤਾਂ ਜੋ ਦਿਲ ਤੇ ਆ ਉਹੀ ਜ਼ਬਾਨ ਤੇ ਆ। ਕਈ ਵਾਰੀ ਪੱਤਰਕਾਰ ਮੈਨੂੰ ਕਹਿੰਦੇ ਨੇ, ਅਫਸਰ ਮੇਰੇ, ਪ੍ਰੋਟੋਕਾਲ ਹੈ ਜੀ। ਵਿਧਾਨ ਸਭਾ 'ਚ ਮੈਂ ਸਵਾਲਾਂ ਦੇ ਜਵਾਬ ਦੇਈ ਜਾਂਦਾ ਸੀ, ਮੈਨੂੰ ਕਹਿੰਦੇ ਜੀ ਹਰੇਕ ਸਵਾਲ ਦਾ ਜਵਾਬ ਨਾ ਦਿਆ ਕਰੋ। ਮੈਂ ਕੀ ਗੱਲ, ਜਦੋਂ ਮੇਰੇ ਕੋਲ ਜਵਾਬ ਹੈਗਾ। ਕਹਿੰਦੇ ਜੀ ਪਹਿਲਾਂ ਵਾਲੇ ਮੁੱਖ ਮੰਤਰੀ ਸਾਰਿਆਂ ਦੇ ਜਵਾਬ ਨਹੀਂ ਦਿੰਦੇ ਹੁੰਦੇ ਸੀ। ਮੈਂ ਕਿਹਾ ਫਿਰ ਤਾਂ ਹੀ ਤਾਂ ਪਹਿਲਾਂ ਵਾਲੇ ਨੇ, ਹੁਣ ਵਾਲੇ ਕਿਉਂ ਨਹੀਂ ਹੈਗੇ ਫਿਰ ਉਹ? ਮੈਂ ਕਿਹਾ ਮੈਂ ਹੈਗਾ, ਜਦੋਂ ਮੇਰੇ ਕੋਲ ਜਵਾਬ ਮੈਂ ਤਾਂ ਦੇਵਾਂਗਾ ਜਵਾਬ। ਕਿਹੜਾ ਪ੍ਰੋਟੋਕਾਲ? ਨਾ ਜੀ ਇੰਨੇ ਕੁ ਬੰਦੇ ਨੇ, ਜਿਵੇਂ ਹੁਣ ਆਹ ਇਹੋ ਜਿਹੇ ਪ੍ਰੋਗਰਾਮ 'ਚ ਕਦੋਂ ਮੁੱਖ ਮੰਤਰੀ ਆਉਂਦੇ ਹੁੰਦੇ ਸੀ? ਉਹ ਛੋਟਾ ਜਿਹਾ ਪ੍ਰੋਗਰਾਮ ਹੈ, ਛੋਟਾ ਹੈ। ਮੈਂ ਕਿਹਾ ਯਾਰ ਕਿਸੇ ਮੈਂ ਮੈਨੂੰ ਪੰਜਾਹ ਬੰਦਿਆਂ ਦੇ ਸਾਹਮਣੇ ਭਾਵੇਂ ਖੜੇ ਕਰ ਦੋ, ਜੇ ਪੰਜਾਹ ਘਰਾਂ 'ਚ ਵੀ ਮੇਰੀ ਵਜ੍ਹਾ ਕਰਕੇ ਤਰੱਕੀ ਦੇ ਦੀਵੇ ਬਲਦੇ ਨੇ ਤੇ ਚੁੱਲ੍ਹੇ 'ਚ ਅੱਗ ਬਲਦੀ ਹੈ, ਮੈਨੂੰ ਤਾਂ ਇਦੋਂ ਵੱਧ ਖੁਸ਼ੀ, ਇਦੋਂ ਵੱਧ ਪੁੰਨ ਦਾ ਕੰਮ ਹੋਰ ਕੀ ਹੋ ਸਕਦਾ ਜੀ ਅੱਜ ਦੇ ਜ਼ਮਾਨੇ 'ਚ। ਸੋ ਇਸ ਕਰਕੇ ਮੈਂ ਕਹਿਣਾ ਕਿ ਤੁਸੀਂ ਜਾ ਕੇ ਇਮਾਨਦਾਰੀ ਨਾਲ ਕੰਮ ਕਰਨਾ। ਲੀਗਲ ਜਿਹੜੀਆਂ ਤੁਹਾਡੀਆਂ ਅੜਚਣਾਂ ਸਾਰੀਆਂ ਅਸੀਂ ਹਟਾ ਕੇ ਤੁਹਾਨੂੰ ਕੰਮ ਤੇ ਦਿੱਤਾ ਹੈ। ਕੋਈ ਕੋਈ ਤੁਹਾਨੂੰ ਕੋਈ ਨੋਟਿਸ ਨਹੀਂ ਆਊਗਾ। ਜਿੰਨੀਆਂ ਵੀ ਨਿਯੁਕਤੀ ਪੱਤਰ ਦਿੱਤੇ ਨੇ ਸਾਰੇ ਬਹਿ ਕੇ ਆਪਣੀਆਂ ਕੁਰਸੀਆਂ ਤੇ ਕੰਮ ਕਰ ਰਹੇ ਨੇ। ਹਾਂ, ਆਪਦੀ ਅਹਿਮੀਅਤ ਜ਼ਰੂਰ ਬਣਾਇਓ ਦਫ਼ਤਰ ਦੇ ਵਿੱਚ। ਐ ਨਾ ਸੋਚੋ ਵੀ ਆਹ ਮੇਰੀ ਨੌਕਰੀ ਛੋਟੀ ਹੈ ਜਾਂ ਮੇਰੀ ਨੌਕਰੀ ਛੋਟੀ ਵੱਡੀ ਨਹੀਂ ਹੁੰਦੀ ਕੋਈ। ਮੰਨਿਆ ਕਿ ਇੱਕ ਰੁਪਈਆ ਲੱਖ ਦੇ ਬਰਾਬਰ ਨਹੀਂ ਬਹਿੰਦਾ, ਮੰਨਿਆ ਕਿ ਇੱਕ ਰੁਪਈਆ ਲੱਖ ਦੇ ਬਰਾਬਰ ਨਹੀਂ ਬਹਿੰਦਾ। ਜਰਾ ਸੋਚੋ ਜੇ ਲੱਖ ਚੋਂ ਰੁਪਈਆ ਕੱਢ ਦਈਏ, ਉਹ ਵੀ ਲੱਖ ਨਹੀਂ ਰਹਿੰਦਾ।
ਉਹ ਵੀ ਨੜਿਨਵੇਂ ਹਜ਼ਾਰ ਨੌ ਸੌ ਨੜਿਨਵੇਂ ਬਣ ਜਾਂਦਾ ਫਿਰ। ਸੋ ਹਰ ਇੱਕ ਬੰਦੇ ਦੀ ਵੈਲਿਊ ਹੈ, ਆਪਣੀ ਬਿਲਕੁਲ ਵੈਲਿਊ ਬਣਾ ਕੇ ਰੱਖਿਓ ਕਿ ਮੇਰੀ ਅਹਿਮੀਅਤ ਹੈ। ਕੁਰਸੀ ਨੂੰ ਛੋਟੀ ਵੱਡੀ ਨਾ, ਹਾਂ ਮੈਂ ਵੀ ਜੇ ਮੇਰੇ ਸਾਈਨ ਹੋਣਗੇ ਤਾਂ ਕੰਮ ਹੋਣਗੇ ਲੋਕਾਂ ਦੇ। ਦੁਆਵਾਂ ਲੈ ਕੇ ਜਾਓ ਹਰ ਰੋਜ਼ ਘਰੇ। ਅੱਜ ਤਾਂ ਕੜਾਹੀ ਚੜੂਗੀ ਮੈਨੂੰ ਲੱਗਦਾ, ਕੜਾਹੀ ਚੜ੍ਹਨੇ ਪਾ ਦੇ ਵੀਡੀਓ, ਠੀਕ ਹੈ ਨਾ? ਅੱਜ ਤਾਂ ਉਹ ਵੀ ਆਉਣਗੇ ਰਿਸ਼ਤੇਦਾਰ ਜਿਹੜੇ ਪਹਿਲਾਂ ਕਹਿੰਦੇ ਇਹ ਤਾਂ ਇਹਦਾ ਕੁਝ ਨਹੀਂ ਬਣਨਾ, ਮਾਰੀ ਜਾਂਦਾ। ਅੱਜ ਉਹ ਮਠਿਆਈ ਦੇ ਡੱਬੇ ਲਾ, ਹਾਂ ਮੈਨੂੰ ਤਾਂ ਪਹਿਲਾਂ ਹੀ ਪਤਾ ਸੀ ਬਹੁਤ ਕੁਝ ਬਣ। ਹਾਂਜੀ ਮਾਨ ਸਾਹਿਬ, ਪਹਿਲਾਂ ਕਹੀ ਜਾਂਦੇ ਨੇ ਇਹਦਾ ਕੱਖ ਨਹੀਂ ਬਣਨਾ, ਇਹ ਨਲਾਇਕ ਨਿਕਲਿਆ। ਜਦੋਂ ਕੁਝ ਬਣ ਜਾਏਗਾ, ਮੈਨੂੰ ਤਾਂ ਪਹਿਲਾਂ ਹੀ ਪਤਾ ਸੀ ਬਣੂ ਕੁਝ ਨਾ ਕੁਝ। ਚੜ੍ਹਦੇ ਨੂੰ ਸਲਾਮਾਂ ਕਰਦੀ ਹੈ ਦੁਨੀਆ, ਠੀਕ ਹੈ ਨਾ? ਮੰਜ਼ਿਲਾਂ ਵੱਡੀਆਂ ਰੱਖੋ, ਜ਼ਰੂਰ ਅਚੀਵ ਹੋਣਗੀਆਂ। ਔਰ ਮੰਜ਼ਿਲ ਵੱਲ ਨੂੰ ਅਰਜਨ ਵਾਲੀ ਅੱਖ ਵਾਂਗੂ ਮੱਛੀ ਦੀ ਅੱਖ ਹੀ ਦਿਸੇ ਬਸ, ਫਿਰ ਅਚੀਵਮੈਂਟ ਹੋ ਸਕਦੀ ਹੈ। ਬਹੁਤ ਵੱਡੀ ਵੱਡੀ ਅਚੀਵਮੈਂਟ ਹੋ। ਮੈਂ ਕਹਣਾ ਤੁਹਾਡੇ ਸਾਹਮਣੇ ਕਦੇ ਸੋਚਿਆ ਸੀ ਕੁਛ ਆਇਆ ਨਾ। ਸੋ ਇਸ ਕਰਕੇ ਮੈਂ ਤੁਹਾਨੂੰ ਅੱਜ ਇਹ ਗੱਲ ਕਹਿਣ ਲੱਗਿਆ ਕਿ ਇਮਾਨਦਾਰੀ ਨਾਲ ਆਪਣਾ ਕੰਮ ਨਿਭਾਇਆ ਕਰਿਓ ਉੱਥੇ। ਤੇ ਨਾਲੇ ਹੋਰ ਕਿਹੜੀ ਪੜ੍ਹਾਈ ਕਰਕੇ ਤੁਹਾਡੇ ਕੋਲ, ਦੇਖੋ ਹੁਣ ਤੁਹਾਡੇ ਕੋਲੇ ਆਉਣਗੇ, ਕੋਈ ਬਗਾਨੇ ਪਿੰਡ ਤੋਂ ਵੀ ਆਊਗਾ, ਕੋਈ ਮੁਹੱਲੇ ਚੋਂ ਤੁਹਾਡੇ ਆਊਗਾ, ਜਦੋਂ ਨੌਕਰੀਆਂ ਦਾ ਪਤਾ ਲੱਗ ਗਿਆ ਤੁਹਾਡੇ ਕੋਲੇ ਆਉਣਗੇ ਪੁੱਛਣ, ਮਾਪੇ ਵੀ ਆਉਣਗੇ ਵੀ ਕਿਹੜੀ ਕਿਤਾਬ ਪੜ੍ਹੀ ਸੀ ਭਾਈ, ਅਸੀਂ ਵੀ ਨੌਕਰੀ ਲੈਣੀ। ਲੁਕੋਇਓ ਨਾ ਗੱਲ, ਇਹ ਦੱਸ ਦਿਓ ਕਿ ਆਹ ਕਿਤਾਬ ਪੜ੍ਹਨ ਨਾਲ ਇੰਨੇ ਨੰਬਰ ਲੈਣ ਨਾਲ ਨੌਕਰੀ ਮਿਲ ਜਾਂਦੀ ਹੈ। ਦੱਸੋ, ਫੈਲਾਓ ਗੱਲਾਂ, ਉਹ ਵੀ ਉਹਨਾਂ ਨੂੰ ਵੀ ਮਿਲ ਜੂਗੀ ਨੌਕਰੀ। ਆਪਾਂ ਉਹਨਾਂ ਤੋਂ ਰੋਕੋ ਨਾ ਉਹਨਾਂ ਨੂੰ ਵੀ ਨਹੀਂ ਅਸੀਂ ਆਪਾਂ ਦੱਸੀਏ ਨਾ, ਨਹੀਂ ਤਾਂ ਇਹ ਵੀ ਬਣ ਜੂ, ਐਂ ਕਿ ਫਿਰ ਕੀ ਹੁੰਦਾ, ਉਹ ਵੀ ਬਣ ਜੂ। ਸਮਾਜ ਦਾ ਤਰੱਕੀ ਤਾਂ ਹੀ ਕਰੂਗੇ ਨਾ, ਸਾਰੇ ਹੀ ਕਾਮਯਾਬ ਹੋਣਗੇ। ਸੋ ਇਸ ਕਰਕੇ ਸਾਰਿਆਂ ਨੂੰ ਦੱਸਿਓ ਕਿ ਕਿਵੇਂ ਪੜ੍ਹਾਈ ਹੁੰਦੀ ਹੈ, ਕਿਹੜਾ ਟੈਸਟ ਕਰਨਾ ਪੈਂਦਾ, ਦੇਣਾ ਪੈਂਦਾ। ਤੇ ਜੇ ਨੰਬਰ ਆਉਣਗੇ ਪੱਕਾ ਮੈਰਿਟ ਤੇ ਉਹਨਾਂ ਦੇ ਘਰੇ ਵੀ ਚਿੱਠੀ ਜਾਊਗੀ। ਇੱਕ ਮੁੰਡਾ ਐਸ ਡੀ ਓ ਦੇ ਪੇਪਰ ਦੇ ਕੇ ਬਾਹਰ ਚਲਾ ਗਿਆ ਕੈਨੇਡਾ, ਇੱਥੇ ਆਇਆ ਸੀ ਉਹ, ਪੇਪਰ ਦੇ ਕੇ ਬਾਹਰ ਚਲਾ ਗਿਆ। ਬਾਅਦ 'ਚ ਐਸ ਡੀ ਓ ਦੀ, ਮੈਂ ਕਿਹਾ ਬਿਜਲੀ ਬੋਰਡ 'ਚ ਸੀਗਾ, ਐਸ ਡੀ ਓ ਦੀ ਚਿੱਠੀ ਆ ਗਈ ਘਰੇ। ਉਹਦੇ ਬਾਪੂ ਨੇ ਕਿਹਾ, ਕਹਿੰਦਾ ਪੁੱਤ ਤੂੰ ਐਸ ਡੀ ਓ ਬਣ ਗਿਆ ਬਿਜਲੀ ਬੋਰਡ 'ਚ। ਉਹ ਕਹਿੰਦਾ ਠੀਕ ਹੈ। ਮਹੀਨੇ ਬਾਅਦ ਵਾਪਸ ਆ ਗਏ, ਵਾਪਸ ਆ ਕੇ ਜੁਆਇਨ ਕਰ ਲਈ। ਆਪਦੇ ਘਰੇ ਨੌਕਰੀ ਮਿਲੇ, ਆਪਦੇ ਆਪਦੀ ਧਰਤੀ ਤੇ ਆਪਦੇ ਲੋਕਾਂ 'ਚ ਨੌਕਰੀ ਮਿਲੇ, ਇਦੋਂ ਵਧੀਆ ਹੋਰ ਕੀ ਹੋ ਸਕਦਾ ਜੀ? ਘਰੇ ਆਓ, ਰਿਸ਼ਤੇਦਾਰਾਂ 'ਚ, ਦੋਸਤਾਂ ਮਿੱਤਰਾਂ 'ਚ, ਬਾਹਰ ਤਾਂ ਚਲੇ ਜਾਂਦੇ ਆ ਪਰ ਮਨ ਤਾਂ ਇੱਥੇ ਹੀ ਰਹਿੰਦਾ ਹੈ। ਦੀਵਾਲੀਆਂ ਦੁਸਹਿਰੇ ਮਨਾਉਣ ਤਾਂ ਇੱਥੇ ਹੀ ਆਉਂਦੇ ਆ, ਸਰੀਰ ਚਲਾ ਜਾਂਦਾ, ਮਨ ਇੱਥੇ ਹੀ ਰਹਿ ਜਾਂਦਾ।
ਸੋ ਇਸ ਕਰਕੇ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਬਿਲਕੁਲ ਇਹਨੂੰ ਪਹਿਲੀ ਨੌਕਰੀ ਨਹੀਂ ਸਮਝਣਾ, ਹੋਰ ਤਰੱਕੀਆਂ ਕਰੋ। ਯੂਪੀਐਸਸੀ ਤੱਕ ਦੇ ਅਸੀਂ ਸੈਂਟਰ ਖੋਲ੍ਹਣ ਜਾ ਰਹੇ ਹਾਂ, ਯੂਪੀਐਸਸੀ ਦੀ ਤਿਆਰੀ ਕਰੋ, ਆਈਏਐਸ ਅਫਸਰ ਬਣੋ, ਡੀਸੀ ਬਣੋ, ਐਸਐਸਪੀ ਬਣੋ, ਚੰਗਾ ਲੱਗੂਗਾ। ਪੰਜਾਬ ਤਰੱਕੀ ਕਰ ਰਿਹਾ ਔਰ ਕੋਈ ਪੈਸਾ ਨਹੀਂ ਲੱਗ ਰਿਹਾ। ਸੋ ਇਸ ਕਰਕੇ ਮੈਂ ਤੁਹਾਡੇ ਨਾਲ ਅੱਜ ਇੱਕ ਸੰਵਾਦ ਕਰਨਾ ਸੀ ਕਿ ਆਪਣੀ ਕਲਾ ਨੂੰ, ਆਪਣੀ ਆਰਟ ਨੂੰ ਪਛਾਣੋ। ਸੁਖਵਿੰਦਰ ਨੇ ਬਹੁਤ ਸਟਰਗਲ ਕੀਤਾ। ਜਲੰਧਰ ਦੂਰਦਰਸ਼ਨ ਤੇ ਗਾਣੇ ਸੁਣਦੇ ਹੁੰਦੇ ਸੀ, ਲਾਰਾ ਲੱਪਾ ਵਗੈਰਾ ਜਿਹੜੇ ਨਵੇਂ ਸਾਲ ਦੇ ਪ੍ਰੋਗਰਾਮ ਹੁੰਦੇ ਸੀ। ਤਾਂ ਕਿੱਥੇ ਬਾਲੀਵੁੱਡ, ਬੰਬੇ ਜਾ ਕੇ ਇੱਕਦਮ ਕੰਮ ਨਹੀਂ ਮਿਲਦਾ ਉੱਥੇ, ਉੱਥੇ ਫੁੱਟਪਾਥ ਤੇ ਵੀ ਸੌਣਾ ਪੈ ਸਕਦਾ। ਬਹੁਤ ਵੱਡੀ ਇੰਡਸਟਰੀ ਹੈ, ਉੱਥੇ ਆਪਣੀ ਜਗ੍ਹਾ ਬਣਾਉਣੀ ਬਹੁਤ ਮੁਸ਼ਕਿਲ ਹੈ। ਉੱਥੇ ਫਾਕੇ ਵੀ ਕੱਟੇ ਨੇ ਤੇ ਹੌਲੀ ਹੌਲੀ ਕਿਤੋਂ ਨਾ ਕਿਤੋਂ ਕਿਤੋਂ ਨਾ ਕਿਤੋਂ, ਜਿਵੇਂ ਕਹਿੰਦੇ ਗੁੱਡੀ ਚੜ੍ਹਦੀ ਚੜ੍ਹਦੀ ਚੜ੍ਹ ਜਾਂਦੀ, ਕੋਈ ਗਾਣਾ ਕਲਿੱਕ ਹੋ ਗਿਆ ਤੇ ਅੱਜ ਬਾਲੀਵੁੱਡ ਦੇ ਵਿੱਚ ਇਸ ਤੋਂ ਉੱਚੀ ਤੇ ਇਸ ਤੋਂ ਸੁਰੀਲੀ ਆਵਾਜ਼ ਨਹੀਂ ਹੈਗੀ ਇਸ ਵਕਤ। ਸੋ ਇਹ ਮਤਲਬ ਉੱਥੇ ਪੈਰ, ਅੱਛਾ ਉੱਥੇ ਕਈ ਵਾਰੀ ਹਿੱਟ ਹੋ ਜਾਂਦੇ ਆ, ਬਹੁਤ ਸਾਰੇ ਲੋਕ ਹਿੱਟ ਹੋ ਜਾਂਦੇ ਆ। ਵਨ Song wonder ਬਹੁਤ ਨੇ ਉੱਥੇ, ਇੱਕ ਗਾਣਾ ਹਿੱਟ ਹੋਇਆ ਬਾਅਦ ਚ ਲੱਭੇ ਹੀ ਨਹੀਂ ਕੁਛ। ਕਿੰਨੇ ਸਾਲਾਂ ਤੋਂ ਸੁਖਵਿੰਦਰ ਨੇ ਆਪਣੀ ਜਗ੍ਹਾ ਬਣਾਈ ਹੋਈ ਹੈ। ਇਹਦੇ ਬਿਨਾਂ ਪੰਜਾਬ ਕੋਈ ਵੀ ਫਿਲਮ ਹਿੰਦੀ ਦੀ ਇਹਦੇ ਗੀਤ ਬਿਨਾਂ ਅਧੂਰੀ ਲੱਗਦੀ ਹੈ। ਪ੍ਰੋਡਿਊਸਰ ਜਾਂ ਡਾਇਰੈਕਟਰ ਕਹਿੰਦਾ ਸੁਖਵਿੰਦਰ ਕਾ ਇਹ ਗਾਣਾ ਚਾਹੀਏ ਚਾਹੀਏ ਬਸ। ਇਹ ਜ਼ਰੂਰਤ ਬਣ ਗਿਆ, ਇਹ ਫਿਲਮ ਦੀ ਜ਼ਰੂਰਤ ਬਣ ਗਿਆ। ਨਾ ਕਿ ਇਹ ਕਰੇ ਕਿ ਮੇਰਾ ਮਿੱਤਰ ਹੈ ਡਾਇਰੈਕਟਰ ਯਾਰ ਇਹਨੂੰ ਕਹੇ ਦੋ ਗਾਣੇ ਮੈਥੋਂ ਗਵਾ ਲਾ, ਨਾ, ਉਹ ਇਹਦੇ ਕੋਲੇ ਆਉਂਦੇ ਨੇ, ਇਹ ਆਪਣੀਆਂ ਸ਼ਰਤਾਂ ਤੇ ਗਾਉਂਦਾ। ਸੋ ਕਲਾ ਕਲਾ ਪਰਮਾਤਮਾ ਨੇ ਦਿੱਤੀ ਹੈ, ਇਹ ਤਾਂ ਕੋਈ ਰੋਕ ਨਹੀਂ ਸਕਦਾ। ਦਰਿਆਵਾਂ ਨੂੰ ਨੱਕੇ ਥੋੜ੍ਹੀ ਲੱਗਦੇ ਹੁੰਦੇ ਆ, ਦਰਿਆ ਤਾਂ ਆਪਦਾ ਰਸਤਾ ਬਣਾਉਂਦੇ ਹੁੰਦੇ ਨੇ। ਸੋ ਆ ਕੋਈ ਕਦੇ ਕੋਈ ਪਾਰਟੀ 'ਚ, ਹੁਣ ਤੁਸੀਂ ਦੇਖੋ ਸਾਰੀ ਕਾਂਗਰਸ ਬੀਜੇਪੀ 'ਚ ਫਿਰਦੀ ਹੈ, ਕੈਪਟਨ ਬੀਜੇਪੀ 'ਚ ਫਿਰਦਾ ਹੈ, ਉਹ ਜਾਖੜ ਉਹਦੇ ਨਾਲ ਬੁਰੀ ਹੋਈ ਹੈ, ਉਹ ਕੈਪਟਨ ਤੋਂ ਦੁਖੀ ਹੋ ਕੇ ਗਿਆ ਸੀ, ਕੈਪਟਨ ਵੀ ਆ ਗਿਆ ਨਾਲ ਹੀ, ਉਹ ਮੂਹਰੇ ਖੜਾ ਹੁਣ। ਮੂਸਾ ਭੱਜਿਆ ਮੌਤ ਤੋਂ, ਅੱਗੇ ਮੌਤ ਖੜੀ। ਵਿੱਚ ਵਿੱਚ ਹੀ ਕੋਈ ਮਤਲਬ ਪੰਜ ਮਨਪ੍ਰੀਤ ਬਾਦਲ ਵੀ ਫਿਰਦਾ ਉਧਰ ਹੀ, ਕੋਈ ਪਤਾ ਨਹੀਂ ਕਦੋਂ ਕਿਹੜੀ। ਇਹ ਕਈਆਂ ਨੂੰ ਤਾਂ ਨਾ, ਕਈ ਤਾਂ ਇਹੋ ਜਿਹੇ ਨੇ ਪੰਜਾਬ 'ਚ ਲੀਡਰ, ਸਵੇਰੇ ਜਾਂਦੇ ਜਾਂਦੇ ਗੱਡੀ 'ਚ ਡਰਾਈਵਰ ਨੂੰ ਪੁੱਛਦੇ ਨੇ ਭੋਗ ਤੇ ਜਾਣਾ ਅੱਜ ਆਪਾਂ ਕਿਹੜੀ ਪਾਰਟੀ ਪਰ ਬੋਲਾਂਗੇ, ਆਪ ਨੂੰ ਵੀ ਨਹੀਂ ਪਤਾ ਕਿੰਨੀਆਂ ਬਦਲ ਲਈਆਂ।
ਮੈਂ ਕਹਿਣਾ ਚਾਹੁੰਦਾ, ਮੈਂ ਪੰਜਾਬ ਦੀ ਇੱਜ਼ਤ ਤੇ ਅਣਖ ਨੂੰ ਕਦੇ ਦਾਗ ਨਹੀਂ ਲੱਗਣ ਦੇਵਾਂਗਾ, ਇਹ ਤੇ ਮੇਰੇ ਤੇ ਯਕੀਨ ਰੱਖਿਓ। ਗੁਰਭਜਨ ਗਿੱਲ ਜੀ ਦਾ ਇੱਕ ਸ਼ੇਅਰ ਹੈ ਕਿ ਆਪਣੇ ਵੱਲੋਂ ਤਾਂ ਦਰਿਆ ਵੱਡੇ ਘਰ ਜਾਂਦਾ ਹੈ, ਆਪਣੇ ਵੱਲੋਂ ਤਾਂ ਦਰਿਆ ਵੱਡੇ ਘਰ ਜਾਂਦਾ ਹੈ, ਪਰ ਵਿੱਚ ਸਮੁੰਦਰ ਜਾ ਕੇ ਉਹ ਮਰ ਜਾਂਦਾ ਹੈ। ਦਰਿਆ ਦੀ ਆਪਦੀ ਪਛਾਣ ਖਤਮ ਹੋ ਜਾਂਦੀ ਹੈ ਨਾ, ਜਦੋਂ ਸਮੁੰਦਰ 'ਚ ਰਲ ਗਿਆ ਫਿਰ ਕੌਣ ਪੁੱਛਦਾ ਕੌਣ ਸਮੁੰਦਰ ਦਾ ਪਾਣੀ ਕਹਿੰਦੇ ਨੇ। ਦਰਿਆ ਜਿੰਨਾ ਚਿਰ ਆਪ ਹੈ ਓਨਾ ਚਿਰ ਦਰਿਆ ਹੈ। ਆਪਣੇ ਵੱਲੋਂ ਤਾਂ ਦਰਿਆ ਵੱਡੇ ਘਰ ਜਾਂਦਾ ਹੈ, ਪਰ ਵਿੱਚ ਸਮੁੰਦਰ ਜਾ ਕੇ ਉਹ ਮਰ ਜਾਂਦਾ ਹੈ। ਗਰਦਨ ਸਿੱਧੀ ਰੱਖਣ ਦਾ ਮੁੱਲ ਤਾਰ ਰਹੇ ਹਾਂ।